ਸੋਨੇ ਨਾਲ ਲੱਦੇ ਪਿਆ ਤੋ ਤੁਹਾਡੀਆਂ ਕਿੱਥੋਂ ਆਇਆ ਸੋਨਾ ਜਰਾ 2 ਸਾਲ ਚ ਦੱਸੋ ਜਰਾ ਤੁਸੀਂ ਬਾਕੀਆਂ ਨੂੰ ਕਹਿੰਦੇ ਵਜੀਲੈਂਸ ਬੱਸੇ ਕੀ ਕੀ ਦੱਸੇ ਕਿੱਥੋਂ ਪੈਸੇ ਆਏ ਅਸ਼ੂ ਦੱਸੇ ਕਿੱਥੋਂ ਪੈਸੇ ਆਏ ਜਾਂ ਹੋਰ ਇਨਕੁਆਰੀਆਂ ਤੁਸੀਂ ਖੋਲੀਆਂ ਲੋਕਾਂ ਦੇ ਖਿਲਾਫ ਤੁਸੀਂ ਦੱਸੋ ਤੁਹਾਡੇ ਕੋਲ ਐਡਾ ਐਡਾ ਚਿੱਲੂਆਂ ਦੇ ਹਿਸਾਬ ਦਾ ਸੋਨਾ ਕਿੱਥੋਂ ਆ ਗਿਆ ਜਰਾ ਕਿਉਂਕਿ ਤੁਹਾਡੇ ਐਫੀਡੇਵਿਟ ਦੇ ਵਿੱਚ ਸਿਰਫ 9 ਤੋਲਿਆ ਡਿਕਲੇਰੇਸ਼ਨ ਆ ਭਗਵੰਤ ਮਾਨ ਦਾ ਕਰ ਲਓ 2022 ਦਾ ਐਫੀਡੇਵਿਟ ਸਿਰਫ 9 ਤੋਲਿਆ ਸੋਨਾ ਸੀ ਬਾਕੀ ਕਿੱਥੇ ਹੈ ਜਹਾਜ਼ਾਂ ਚੜਦੇ ਨੇ ਜਿਹੜਾ ਕਹਿੰਦਾ ਸੀਗਾ ਉਹ ਕੈਪਟਨ ਨੂੰ ਚੁੱਲਿਆਂ ਦੀ ਆਗਰੀ ਦੇਸਦੀ ਤ ਪੰਜਾਬੀ ਨਿਊਜ਼ ਟੁਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਭਗਵੰਤ ਮਾਨ ਕੋਲ ਕਰੋੜਾਂ ਦੇ ਸੋਨੇ ਦੀ ਸੁਖਪਾਲ ਖੈਰਾ ਨੇ ਸੱਚਾਈ ਦੱਸੀ ਹੈ ਜਿੱਥੇ ਕਿ ਸੁਖਪਾਲ ਸਿੰਘ ਖੈਰਾ ਨੇ ਦੱਸਿਆ ਹੈ ਕਿ 2022 ਦੀਆਂ ਜਦੋਂ ਚੋਣਾਂ ਹੋਈਆਂ ਸੀ ਉਦੋਂ ਨੋਮੀਨੇਸ਼ਨ ਦਾਖਲ ਕੀਤਾ ਗਿਆ ਸੀ ਉਦੋਂ 9 ਤੋਲੇ ਸੋਨੇ ਦੀ ਜਿਹੜੀ ਐ ਗੱਲ ਕਹੀ ਗਈ ਸੀ ਪਰ ਆਖਰ ਅੱਜ ਇੰਨਾ ਸੋਨਾ ਤੇ ਕਿੱਥੋਂ ਆਇਆ ਏ ਸੁਖਪਾਲ ਖੈਰਾ ਨੇ ਵੱਡਾ ਸਵਾਲ ਖੜਾ ਕੀਤਾ ਇਹ ਵੀ ਕਿਹਾ ਇਹ ਕਿ ਤੁਹਾਡੀ ਭੈਣ ਜੀ ਕੋਲ ਔਰ ਤੁਹਾਡੀ ਮਾਤਾ ਕੋਲ ਇੰਨੇ ਗਨ ਮੈ ਨੇ ਤੇ ਆਖਰ ਤੁਸੀਂ ਕਹਿੰਦੇ ਸੀ ਸਰਕਾਰੀ ਕੋਠੀ ਨਹੀਂ ਲਵਾਵਾਂਗੇ ਅਸੀਂ ਸਰਕਾਰੀ ਗੱਡੀ ਨਹੀਂ ਵਰਤਾਂਗੇ ਪਰ ਅੱਜ ਤੁਹਾਡੀ ਮਾਤਾ ਦੇ ਬਿਆਨ ਨੇ 25000 ਰੁਪਏ ਪੈਨਸ਼ਨ ਦੇ ਗੁਜ਼ਾਰਾ ਕਰਨ ਵਾਲੀ ਤੇ ਆਖਰ ਅੱਜ ਇੰਨੇ ਮਹਿੰਗੀਆਂ ਗੱਡੀਆਂ ਦੇ ਵਿੱਚ ਘੁੰਮਣਾ ਮਹਿੰਗੇ ਜਿਹੜੇ ਗਨਮੈਨ ਨੇ ਨਾਲ ਲੈ ਕੇ ਘੁੰਮਣਾ ਤੇ ਆਖਰ ਇਹ ਸਭ ਕੁਝ ਕੀ ਹੈ ਇਹ ਫਰਜੀ ਇਨਕਲਾਬੀ ਜਿਹੜਾ ਹੈ ਸੁਖਪਾਲ ਖੈਰੇ ਨੇ ਇਹਨਾਂ ਨੂੰ ਐਲਾਨ ਦਿੱਤਾ ਹੈ ਸੁਖਪਾਲ ਸਿੰਘ ਖੈਰਾ ਨੇ ਦੱਸਿਆ ਇਹ ਕਿ ਲੋਕਾਂ ਦੇ ਨਾਲ ਇਹਨਾਂ ਨੇ ਵੱਡਾ ਧੋਖਾ ਕੀਤਾ ਹੈ ਸੋ ਆਖਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ 1 ਕਰੋੜ ਰੁਪਏ ਦੀ ਜਾਇਦਾਦ ਹੁਣ ਮੌਜੂਦ ਹੈ 2 ਸਾਲਾਂ ਦੇ ਵਿੱਚ ਇਹ ਜਾਇਦਾਦ ਬਣਾਈ ਗਈ ਹੈ ਹੋਰ ਕੀ ਕੀ ਕਹੇ ਸੁਖਪਾਲ ਸਿੰਘ ਖੈਰਾ ਨੇ ਆਓ ਸੁਣਦੇ ਹਾਂ ਇਸ ਵੀਡੀਓ ਦੇ ਵਿੱਚ ਉਹ ਮੈਂ ਜੀਐਫਆਰ ਚ ਕਿ ਉਹਦੇ 6 ਮੁੰਡੇ ਸੀਗੇ ਬੇਗੁਨਾ ਮੈਂ ਕਿਹਾ ਪਹਿਲਾਂ ਜਾ ਕੇ ਇਹਨਾਂ ਦੇ ਪਿੰਡ ਵਿੱਚ ਚੈੱਕ ਕਰਾਂ ਇੱਕ ਮਜੀਠੇ ਦਾ ਸੀ ਇੱਕ ਨਵਾਂ ਸ਼ਹਿਰ ਦਾ ਸੀਗਾ ਜੋੜਿਆ ਕਿੱਥੋਂ ਕਿੱਥੋਂ ਦੇਖੋ ਜੋੜੇ ਦੋ ਮੁੰਡੇ ਸੀਗੇ ਇੱਕ ਮੁੰਡਾ ਸੀਗਾ ਸੇਰਾ ਪਿੰਡ ਆ ਸੇਰਾ ਤੇ ਸੇਰੀ ਆ ਪਟਿਆਲੇ ਦੇ ਲੱਗੇ ਮੈਂ ਉਹਨਾਂ ਦੇ ਪਿੰਡ ਪਹੁੰਚਾ ਡਾਕਟਰ ਗਾਦੀ ਮੇਰੇ ਨਾਲ ਹੀ ਉੱਥੇ ਅਸੀਂ ਇਦਾਂ ਹੀ ਇੱਕ ਸਾਥ ਲਾਈ ਉਹਨਾਂ ਤੋਂ ਗਵਾਹੀ ਲਈ ਪੰਚਾਇਤ ਤੋਂ ਕਹਿੰਦੇ ਚ ਚੱਕਿਆ ਘਰੋਂ ਆ ਮੁੰਡੇ ਨੂੰ ਉੱਥੇ ਦਿਖਾਤਾ ਸਮਾਣਾ ਸਦਰ ਪੁਲਿਸ ਸਟੇਸ਼ਨ ਦੇ ਨਾਕੇ ਤੋਂ ਝੂਠਾ ਹੋ ਗਿਆ ਨਾ ਜਦ ਤ ਤੁਸੀਂ ਚੱਕਿਆ ਹੀ ਘਰੋਂ ਆ ਤੁਸੀਂ ਉਹਦੀ ਰੈজিস্ট੍ਰਲ ਜਗ੍ਹਾ ਤੋਂ ਦਿਖਾ ਰਹੇ ਆ ਇੱਕ ਮੁੰਡਾ ਇੱਥੇ ਅਚਾਨਕ ਪਿੰਡ ਆ ਮਾਨਸਾ ਦੇ ਵਿੱਚ ਅਚਾਨਕ ਉਹ ਦਿਹਾੜੀਦਾਰ ਸੀ ਮੁੰਡਾ ਮੈਂ ਪਤਾ ਕਰਾਇਆ ਔਰ ਜੋੜ ਰਹੇ ਕਿਹਦੇ ਨਾਲ ਸੀ ਉਹਨਾਂ ਨੂੰ ਯੁਆਪਾ ਇਸ ਕਰਕੇ ਲਈ ਕਿ ਅਖੇ ਜੀ ਦੇਸ਼ ਨੂੰ ਤੋੜਨ ਦੇ ਸਾਜ਼ਿਸ਼ ਵਿੱਚ ਇਹ ਖਾਲਿਸਤਾਨੀ ਨੇ ਤੇ ਜਦੋਂ ਮੈਂ ਅਚਾਨਕ ਪਿੰਡ ਦੇ ਮੁੰਡੇ ਦੇ ਜਾ ਕੇ ਪਤਾ ਕਰਾਇਆ ਉਹ ਕਹਿੰਦੀ ਜੀ ਇਹ ਤਾਂ ਇਹ ਤਾਂ ਵਿਚਾਰਾ ਦਿਹਾੜੀਆਂ ਇਹ ਤਾਂ ਪੰਜਾਬੀ ਵੀ ਨਹੀਂ ਚੰਗੀ ਨਾਲ ਬੋਲਣੀ ਆਉਂਦੀ ਤਾਂ ਇਹ ਤਾਂ ਬੀੜੀਆਂ ਪੀਂਦਾ ਵਾ ਉਹ ਮੀੜੀਆਂ ਪੀਣ ਵਾਲਾ ਖਾਲਸਾਤਨ ਮੰਗ ਸਕਦਾ ਮੇਰੇ ਵੀਰੋ ਸਿਰਫ ਇਸ ਕਰਕੇ ਉਹਨਾਂ ਨੇ ਇਦਾਂ ਦੇ ਬੰਦੇ ਗੰਡੇ ਕਿ ਅਸੀਂ ਆਪਣੀ ਨਫਰੀ ਪੂਰੀ ਕਰਦੀਏ ਅਸੀਂ ਕੇਂਦਰ ਸਰਕਾਰ ਨੂੰ ਦੱਸਦੀਏ ਕਿ ਅਸੀਂ ਜੋ ਆਪਾ ਲਾਤਾ ਵਾ ਇਹ ਇਹ ਬੋਲਣ ਜੋਗੇ ਵੀ ਨਹੀਂ ਇਹ ਵਕੀਲ ਵੀ ਕਰਨ ਜੋਗੇ ਨਹੀਂਗੇ ਤੇ ਸਾਡੀ ਗੱਲ ਵੀ ਪੂਰੀ ਹੋ ਜੂਗੀ ਤੇ ਸਾਨੂੰ ਕੋਈ ਚੁਣੌਤੀ ਮੈਂ ਸਭ ਦੀ ਲੜਾਈ ਲੜ ਕੇ ਜੋ ਆਪਾ ਦੀ ਉਹ ਸਾਰੇ 5 6 ਮੁੰਡੇ ਸੀਗੇ ਜਿਹੜੇ ਜਿਨ੍ਹਾਂ ਨੂੰ ਕਦੀ ਮੇਰੇ ਖਲ ਇਹ ਤੋ ਕਰ 2-3 ਸਾਲ ਬਾਅਦ ਨਹੀਂ ਸੀ ਕੱਢਣ ਦੇਣਾ ਸਰਕਾਰ ਨੇ ਉਹ ਸਾਰੇ ਮੈਂ ਛੁਡਾ ਕੇ ਲੈ ਕੇ ਗਿਆ ਉਹਨਾਂ ਦੇ ਘਰਾਂ ਵਿੱਚ ਵਾਪਸ ਗਿਆ ਉਸ ਨਾਲ ਕੀ ਹੋਇਆ ਉਸ ਨਾਲ ਕੀ ਹੋਇਆ ਮੈਂ ਬੀਜੇਪੀ ਦੇ ਨਿਸ਼ਾਨੇ ਤੇ ਆ ਗਿਆ ਉਹਨਾਂ ਨੇ ਕਿਹਾ ਇਹ ਕਿਹੜਾ ਬੰਦਾ ਵਾ ਜਿਹੜਾ ਪੰਜਾਬ ਦੇ ਵਿੱਚ ਸਾਨੂੰ ਚੁਣੌਤੀ ਦੇ ਰਿਹਾ ਵਾ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਅਸੀਂ جوابਾ ਲਾਉਣੀ ਆ ਅਸੀਂ ਐਨਆਈਏ ਚਲਾਉਣੀ ਵਗੈਰਾ ਵਗੈਰਾ ਉਹਨਾਂ ਨੇ ਮੇਰੇ ਤੇ ਐਡੀ ਦਾ ਪਰਚਾ ਦਰਜ ਕਰ ਉਹੀ ਕੇਸ 2015 ਵਾਲਾ ਜਿਹੜਾ ਬਾਦਲ ਸਾਹਿਬ ਤੇ ਆ ਛੋਟੇ ਬਾਦਲ ਦੀ ਮਿਹਰਬਾਨੀ ਸਿੱਕੀ ਉਹਨਾਂ ਨੇ ਮੈਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਲਈ ਐ ਇਲੈਕਸ਼ਨ ਤੋਂ 3 ਮਹੀਨੇ ਪਹਿਲਾਂ ਮੈਨੂੰ ਪਟਿਆਲੇ ਜੇਲ੍ਹ ਚ ਭੇਜਦਾ ਹੁਣ ਜੇਲ੍ਹ ਜਿਹੜੀ ਆ ਬੰਦਿਆ ਵਾਸਤੇ ਬਣਦੀ ਆ ਉਹ ਜੇਲ੍ਹ ਬੱਕਰੀਆਂ ਦਾ ਰਹਿੰਦੀਆਂ ਨਹੀਂ ਆ ਤਾਂ ਮੈਂ ਸੋਚਿਆ ਕਿਉਂਕਿ ਮੇਰੇ ਪਿਤਾ ਜੀ ਨੇ ਬਹੁਤ ਜੇਲਾ ਘਟਿਆ ਸੀ ਐਨਐਸਸੀ ਵਗੈਰਾ ਦੂਰ ਦਰਾਡੇ ਜੇਲ੍ਹ ਆ ਅਗਰਤਰਾ ਤ੍ਰਿਪੁਰਾ ਜਾਂ ਵੈਸਟ ਬੰਗਾਲ ਦੇ ਲਾਗੇ ਹਜ਼ਾਰੀ ਬਾਗ ਬਿਹਾਰ ਦੇ ਵਿੱਚ ਦਿੱਲੀ ਤਿਹਾੜ ਜੇਲ੍ਹ ਬਹੁਤ ਤੋ ਕੁਝ ਥੋੜਾ ਜਿਹਾ ਮੈਨੂੰ ਇਹ ਸਿਗਾ ਕੀ ਕਹਿੰਦੇ ਹੁੰਦੇ ਆ ਕਿ ਮੈਨੂੰ ਥੋੜਾ ਡਰ ਲੱਥਿਆ ਹੋਇਆ ਸੀਗਾ ਜਦੋਂ ਪਹਿਲੀ ਬੰਦਾ ਇੱਕ ਖਾਣੇਦਾਰ ਪਹਿਲਾਂ ਆਉਂਦਾ ਆਪਣੇ ਘਰ ਦੇਖਦਾ ਉਹਦਾ ਗੱਲ ਹੋਰ ਹੁੰਦੀ ਜਦੋਂ ਉਹਨੇ ਦੇਖਿਆ ਪੰਜ ਵਾਰੀ ਆ ਗਿਆ ਉਹ ਖਾਣੇਦਾਰ ਦਾ ਛੜ ਲੱਜ ਜਾਂਦਾ ਤਾਂ ਮੈਂ ਜੇਲ੍ਹ ਕੱਟੀ ਆ ਹੌਸਲੇ ਨਾਲ ਕੱਟੀ ਘਬਰਾਇਆ ਨਹੀਂ ਡੋਲਿਆ ਨਹੀਂ ਜਿੱਦਾਂ ਉਹਨ ਕੀਜਰੀਵਾਲ ਡੋਲ ਗਿਆ ਵਾ ਹੁਣ ਰੋੜਿਆ ਭਗਵੰਤਪານ ਗੁਜਰਾਤ ਵਿੱਚ ਜਾ ਕੇ ਕਿ ਜੇ ਵਾਲ ਕੋ ਫੁੱਟ ਗਿਆ ਕਿ ਜੇ ਵਾਲ ਤੇ ਬੰਦੇ ਆਉਂਦੇ ਤੋ ਹੁਣ ਇਹਦੇ ਚ ਕੀ ਗੱਲ ਲੱਗੀ ਆ ਨਾਲੇ ਮੇਰੇ ਖਿਲਾਫ ਤਾਂ ਹੈ ਵੀ ਕੁਛ ਨਹੀਂ ਸੀਗਾ ਇਹ ਤੁਹਾਨੂੰ ਥੋੜਾ ਔਦਾ ਹੀ ਹਸਾਇਆ ਵੇ ਜਿਵੇਂ ਇਦਾਂ ਦੇ ਚੁਟਕਲੇ ਛੜਦਾ ਨਹੀਂਗਾ ਇਹ ਕੇਜਰੀਵਾਲ ਨੇ ਤਾਂ ਉਹਦੇ ਤੇ ਤਾਂ 5-700 ਕਰੋੜ ਰੁਪਇਆ ਸ਼ਰਾਬ ਪਟਾਲੇ ਦਾ ਇਲਜ਼ਾਮ ਹੈ ਮੇਰੇ ਖਿਲਾਫ ਤਾਂ ਹੈ ਵੀ ਕੱਖ ਨਹੀਂ ਸੀਗਾ ਬਸ ਚਲੋ ਜੀ ਉਹ ਜੇਲ ਕੱਟੀ ਮੈਂ ਇਲੈਕਸ਼ਨ ਬਾਹਰ ਆਇਆ ਰਾਹੁਲ ਗਾਂਧੀ ਨੇ ਤੁਸੀਂ ਹੈਰਾਨ ਹੋਵੋਗੇ ਕਿ ਰਾਹੁਲ ગાંધી ਨੇ ਮੈਨੂੰ ਜੇਲ੍ਹ ਚ ਬੈਠੇ ਪਟਿਆਲੇ ਟਿਕਟ ਭੇਜ ਦਿੱਤੀ ਤੇ ਮੈਂ ਬਾਹਰ ਆ 15000 ਰੁਪਏ ਰੈਕਸ਼ਨ ਜਿੱਤ ਕੇ ਔਰ ਪੁਲਾਤ ਦੀ ਕੋਈ ਸ਼ੀਟ ਹੈ ਅੱਜ ਤੇ ਧਿਆਨ ਦੇਰੋ ਸੁਣਿਓ ਪੁਲਾਤ ਦੀ ਕੋਈ ਸ਼ੀਟ ਹੈ ਜਿੱਥੇ ਬੋਕਰ ਦੀ ਜ਼ਮਾਨਤ ਜਬਤ ਹੋਈ ਆ 2022 ਦੇ ਵਿੱਚ ਕੋਈ ਸ਼ੀਟ ਹੈ ਪੰਜਾਬ ਦੇ ਵਿੱਚ ਕਿਉਂ ਹੋਈ ਆ ਕਿਉਂਕਿ ਤੁਹਾਡੇ ਵਾਲੇ ਚੰਗੇ ਲੋਕ ਪੰਜਾਬ ਉਦੈਸ਼ੀ ਜਿਹੜੇ ਸਮਝਦੇ ਨੇ ਜਿਹੜੇ ਸੱਚ ਦਾ ਸਾਥ ਦਿੰਦੇ ਨੇ ਅੱਜ ਵੀ ਯਾਦ ਰੱਖਿਓ ਮੈਂ ਤੁਹਾਨੂੰ ਦੱਸ ਦੇਣਾ ਇਹ ਐਵੇਂ ਆਪਾਂ ਸਮਾਜ ਨੂੰ ਬਦਨਾਮ ਕਰਦੇ ਕਿ ਜਿਹੜੇ ਬੜੇ ਬੜੇ ਲੋਕੀ بڑے ਹੋਗੇ ਨੇ ਮੌਕਾ ਪ੍ਰਸਤ ਜੀ ਲੋਕੀ بڑے ਪੈਸੇ ਦਾ ਸਾਥ ਦਿੰਦੇ ਲੋਕੀ ਬੜਾ ਸੱਤਾ ਤੋਂ ਡਰ ਨਹੀਂ ਡਰਦੇ ਅੱਜ ਵੀ ਤੁਸੀਂ ਜੇ ਬੰਦੇ ਲੱਭੋਗੇ ਪੰਜਾਬ ਦੇ ਵਿੱਚ ਆ ਜਿਹੜੇ ਗੁਰੂ ਸਾਹਿਬਾਨ ਦਾ ਆਪਾਂ ਨੂੰ ਸਿੱਖਿਆ ਦੇ ਗਿਆ ਉੱਥੇ ਪਹਿਰਾ ਦੇਣ ਵਾਲੇ ਲੋਕੀ ਖੜੇ ਨੇ ਤਈਓ ਤਈਓ ਸਮਾਜ ਚ ਚੱਲੀ ਆਉਂਦਾ ਤਈਓ ਪੰਜਾਬ ਤੁਸੀਂ ਦੇਖਦੇ ਹੋ ਆ ਆ ਤੁਹਾਰੇ ਕਿੱਦਾਂ ਇਕੱਠ ਹੁੰਦੇ ਨੇ ਜਿੱਥੇ ਜ਼ਿਆਦਤੀ ਹੁੰਦੀ ਆ ਪੰਜਾਬ ਦਾ 2 ਲੱਖ ਬੰਦਾ ਪਹੁੰਚ ਜਾਂਦਾ ਉੱਥੇ ਕੋ ਕਿਹੜਾ ਸੂਬਾ ਹੋ ਰਿਹਾ ਇੱਥੇ ਜਿੱਥੇ ਇੰਦਾ ਦੀ ਸਪਿਰਿਟ ਹੈ ਲੋਕਾਂ ਦੇ ਵਿੱਚ ਆ ਹੁਣ ਕਿਸਾਨ ਅੰਦੋਲਨ ਜਿਹੜਾ ਲੱਗਿਆ ਸੀ ਪਿਛਲੇ 2020 ਚ ਕਿੱਥੇ ਤੱਕ ਸਭ ਤੋੜ ਕੇ ਰਾਹ ਨੰਗ ਕੇ Haryana ਹੂਣਾ ਆ ਜਿੰਨੇ ਬੈਰੀਅਰ ਪੂਰੀਓ ਜੋ ਪੁਲ ਪਾਰ ਟੋਏ ਪੱਟੇ ਸਭ ਟਮਾਟੂ ਕਿਉਂਗੇ ਤੇ ਦਿੱਲੀ ਵਿੱਚ ਆ ਆ ਜਿਹੜੇ ਹੁਣ ਸ਼ੰਭੂ ਬੈਠੇ ਚੌਂਂਦੇ ਜਦੋਂ ਮਰਜੀ ਤੋੜ ਸਕਦੇ ਨੇ ਪਰ ਉਹਨੂੰ ਪਤਾ ਕਿ ਕੱਲ ਨੂੰ ਕਿਤੇ ਗੋਲੀ ਚੱਲ ਗਈ ਸ਼ੁਭ ਕਰਨ ਵਾਂਗੂ ਸਾਡੇ ਹੋਰ ਕਿਤੇ ਬੱਚੇ ਨਾ ਮਰ ਜੇ ਤਾਂ ਨਹੀਂ ਜਾ ਰਹੇਗੇ ਮਤ ਸਮਝੇ ਹਰਿਆਣਾ ਦੀ ਸਰਕਾਰ ਤੇ BJP ਕਿ ਉਹ ਜਾ ਨਹੀਂ ਸਕਦੇ ਉਹ ਜਾ ਸਕਦੇ ਪਰ ਮੈਂ MLA ਬਣ ਕੇ ਬਾਹਰ ਆ ਗਿਆ ਜੀ ਹੁਣ ਜਦੋਂ ਬਾਹਰ ਆ ਗਿਆ ਆ ਜਿਹੜਾ ਭਗਵਾਨ ਤੇ ਆ ਹੁਣ ਜਿਹੜਾ ਮੈਂ ਸਾਡੇ ਕਿ ਚੀਚੀਆਂ ਵੜਦਾ ਜੀ ਉਥੇ ਵਿਧਾਨ ਸਭਾ ਚ ਇੰਦਾ ਉਂਗਲਾ ਕਰਕੇ ਅਸਲ ਵਿੱਚ ਕਹਾਣੀ ਆ ਕਿ ਇਹ ਪਿੱਛੋਂ ਦੋ ਤਿੰਨ ਪੈਗ ਲਾ ਕੇ ਆਉਂਦਾ ਜਦੋਂ ਵਿਧਾਨ ਸਭਾ ਹੁੰਦਾ ਤੇ ਆਉਂਦਾ ਹੀ ਬਾਜਵੇਂ ਦੀ ਗੱਲ ਪੈ ਜਾਂਦਾ ਵਾ ਤੇ ਜਦੋਂ ਮੈਂ ਖੜਦਾ ਫਿਰ 92 ਦੇ 92 ਖੜੇ ਹੋ ਕੇ ਇਹ ਜਿਹੜੇ ਬੰਦੂਆ ਮਜ਼ਦੂਰ ਤੁਸੀਂ ਇਹ ਇਹਨਾਂ ਨੇ ਲੈ ਕੇ ਕੀਤੇ ਹੋਏ ਆ ਆਮ ਆਦਮੀ ਪਾਰਟੀ ਨੇ ਉਹ ਖੜ ਕੇ ਫਿਰ ਸ਼ੋਰ ਮਚਾਉਣ ਲੱਗ ਜਾਂਦੇ ਨੇ ਅੰਦਰ ਤਾਂ ਮੈਂ ਕਿਹਾ ਤੁਸੀਂ ਨਹੀਂ ਬੋਲਣ ਦਿਓਗੇ ਕੈਮਰਾ ਵੀ ਤੁਹਾਡਾ ਸਪੀਕਰ ਵੀ ਤੁਹਾਡਾ ਲਾਈਟਾਂ ਵੀ ਤੁਹਾਡੀਆਂ ਮਾਈਕ ਵੀ ਤੁਹਾਡਾ ਮਾਰਸ਼ਨ ਵੀ ਤੁਹਾਡੇ ਲੇ ਹੁਣ ਲੈਰੇ ਵਿੱਚ ਰੋਕ ਸਕਦਾ ਆਪਾਂ ਨੂੰ ਕੋਈ ਇੱਥੇ ਬੋਲਣ ਦਿੱਤਾ ਸਮਝਾਓ। ਇਸ ਨੂੰ ਕਹਿੰਦੇ ਨੇ ਲੋਕ ਸ਼ਕਤੀ। ਅੱਛਾ ਜਦੋਂ ਮੈਂ ਦੇਖਿਆ 2 ਸਾਲ ਕੇ ਮੇਰੇ ਕੋ ਹੋਰ ਕੋ ਚਾਰਾ ਨਹੀਂ ਚੱਲਦਾ। 5 ਪਰਚੇ ਮਰਤੇ ਦਰਜ ਕੀਤੇ ਨੇ 5 ਕੇਸਸ। ਪਹਿਲਾ 3 ਜਿਹੜੇ ਦਰਜ ਕੀਤੇ ਉਹਦੇ ਮੈਨੂੰ ਅਗਾਉਂ ਜ਼ਮਾਨਤ ਮਿਲ ਗਈ। ਅਦਾਲਤ ਚੋਂ ਫੜ ਨਹੀਂ ਸਕਿਆ। ਫਿਰ ਇਹਨੇ ਸੋਚਿਆ ਹੁਣ ਮੈਂ ਕਿੰਦਾ ਕਰਾਂ? ਕਿਸੇ ਤਰੀਕੇ ਨਾਲ ਇਹਨੂੰ ਫੜ ਕੇ ਅੰਦਰ ਤ੍ਰੋੜ ਮਰੋੜ ਕੇ ਤੰਗਿਆਂ ਠੋਕ ਦਿਆ ਜੋ ਅੱਜ ਇਸ ਦੇਸ਼ ਵਿੱਚ ਰਾਜਨੀਤੀ ਚੱਲਦੀ ਹੈ। ਤਾਂ ਮੈਨੂੰ 2015 9 ਸਾਲ ਪੁਰਾਣੇ ਕੇ ਜਿਹਦੇ ਵਿੱਚ ਭਗਵੰਤ ਮਾਨ ਦੀ ਵੀਡੀਓ ਆ। ਸੋਸ਼ਲ ਮੀਡੀਆ ਤੇ ਬੋਲਦੇ ਆਂਦੇ ਕਿ ਜਦੋਂ 2017 ਚ ਕੇਸ ਬਣਾ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ। ਮਾਨ ਕਹਿੰਦਾ ਵਾ ਕਿ ਖੈਰੇ ਦੇ ਖਿਲਾਫ ਜਿਹੜਾ ਵਾ ਧੱਕਾ ਹੋਇਆ ਇਹ ਵਿਂਡੇਟਾ ਵਾ, ਬਦਲਾ ਖੋਰੀ ਤੇ ਮੈਂ ਪਾਰਲੀਮੈਂਟ ਵਿੱਚ ਇਹਦੀ ਗੱਲ ਚੱਕਾਂਗਾ। ਉਸੇ ਕੇਸ ਚੱਕ ਕੇ ਮੈਨੂੰ ਗ੍ਰਿਫਤਾਰ ਕਰਤਾ। ਝੂਠੋ ਝੂਠ ਰਿਕਵਰੀ ਦਿਖਾਤੀ 9 ਸਾਲ 9 ਸਾਲ ਪੁਰਾਣੀ ਕਿ ਖੇਰੇ ਦੇ ਫਲਾਨੇ ਇੱਕ ਵਿਅਕਤੀ ਨਾਲ ਜਿਹੜੇ ਵਿਅਕਤੀ ਨੂੰ ਮੇਰੇ ਨਾਲ ਜੋੜਿਆ ਉਹਦੇ ਤੇ 24 ਮੁਕੱਦਮੇ ਨੇ ਇੱਕ ਸਾਈਜ਼ ਦਾ ਟੈਕਸੇਸ਼ਨ ਤੇ ਸ਼ਰਾਬ ਦੇ ਤੇ ਐਨਡੀਪੀਐਸ ਦੇ ਕੇਸ ਤੇ ਜੇਲ੍ਹ ਦੇ ਵਿੱਚ ਹੀ ਆ ਉਹ ਜਿਹੜਾ ਬੰਦਾ ਤੁਹਾਡੇ ਕੋਲ ਜੇਲ੍ਹ ਵਿੱਚ ਜਦੋਂ ਮਰਜ਼ੀ ਕੱਢ ਕੇ ਜੋ ਮਰਜ਼ੀ ਬਿਆਨ ਦਵਾ ਦੋ ਮੁਰ ਕੇ ਫਿਰ ਜੇਲ੍ਹ ਛੁੱਟ ਗਿਓ ਤੇ ਮੈਂ ਹੋਣਾ 4 ਮਹੀਨੇ ਜੇਲ੍ਹ ਭੁਗਤੀ ਜਿੱਦਣ ਮੈਂ ਜਵਾਬ ਤੋਂ ਹਾਈ ਕੋਰਟ ਤੋਂ ਮੇਰੀ ਹੋ ਰਹੀ ਸੀ 4 ਜਨਵਰੀ 2024 ਨੂੰ 3 ਵਜੇ ਤੜਕੇ ਚੋਰਾਂ ਦੀ ਤਰ੍ਹਾਂ ਬਗੈਰ ਤੇਆਂ ਦੀ ਤਰ੍ਹਾਂ ਕਾਇਰਾਂ ਦੀ ਤਰ੍ਹਾਂ ਇੱਕ ਹੋਰ ਪਰਚਾ ਦਰਜ ਕਰਦੇ ਤੇ 8 ਵਜੇ ਪੁਲਿਸ ਵਾਲੇ ਫੇਰ ਬੈਠੇ ਸੀ ਜੇ ਗ੍ਰਫਤਾਰ ਕਰਦਾ ਮੈਂ ਕੁਝ ਨਹੀਂ ਗਈ ਇੰਨੇ ਕੇਸ ਪਾ ਲੋਂਗੇ ਤੁਸੀਂ ਪੰਜ ਪਾ ਲੋਂਗੇ ਸੱਤ ਪਾ ਲੋਂਗੇ 10 ਪਾ ਲੋਂਗੇ ਉਹ ਅਕਾਲਪੁਰ ਤੋਂ ਬੈਠਾ ਉਹਦੀ ਵੀ ਕਿ ਕਚੇਰੀ ਹੈ ਇੱਕ ਬੇਚੇਰੀ ਥੱਲੇ ਇੱਕ ਉੱਪਰ ਕਚੇਰੀ ਆ ਤੂੰ ਦੇਣਦਾਰ ਹੋਸ ਤੋਂ ਔਰ ਮੈਂ ਕਹਿਆ ਸੀਗਾ ਕਿ ਜੋ ਬੀਚੋਂਗੇ ਤੁਸੀਂ ਬੰਡੋਂਗੇ ਲਓ ਜੀ ਮੈਂ ਬਾਹਰ ਆ ਗਿਆ ਤੇ ਤਿੰਨਾ ਮਹੀਨਾ ਚ ਲਾਲਾ ਜੀ ਚੱਕੇ ਗਏ ਨੇ ਬੰਦਸ ਚੱਕੀਏ ਨਾ ਹੁਣ ਕਹਿੰਦੇ ਹਾਏ ਇੰਜੀ ਵਾਲਾ 4 ਕਿਲੋ ਵਜ਼ਨ ਘਟ ਗਿਆ ਹੈ ਤੇ ਘਟਣਾ ਇਹ ਤੁਸੀਂ ਗਲਤ ਕੰਮ ਕਰੋਗੇ ਸੁਪਰੀਮ ਕੋਰਟ ਨੇ ਜਿਹੜੇ ਜਮਾਨਤਾਂ ਲਾਈਆਂ ਸਪਿੰਗਰ ਜੈਨ ਤੇ ਉਸਨੇ ਮਨੀਸ਼ ਸੋਡੀਆਂ ਨੇ ਢੇਢੇ ਸਾਲ ਦੇ ਅੰਦਰ ਨੇ ਸੁਪਰੀਮ ਕੋਰਟ ਨੇ ਜਮਾਨਤਾਂ ਚੈੱਕ ਕਰਤੀਆਂ ਹਾਈ ਕੋਰਟ ਵਿੱਚ ਤੇਜਰੀਵਾਲ ਗਿਆ ਉਹਨੇ ਕਹੇ ਤੂੰ ਗੁਨਾਹਗਾਰ ਆ ਤੇਰੇ ਸਬੂਤ ਤੇਰੇ ਖਿਲਾਫ ਬਹੁਤ ਆ ਫਿਰ ਵੀ ਕਹਿੰਦੇ ਅਸੀਂ ਕੱਟੜ ਮਾਨਦਾਰ ਆ ਤੇ ਪੰਜਾਬ ਲਈ ਜਿਹੜੀ ਲੋਕੀ ਲੜਾਈ ਲੜਦੇ ਸਾਨੂੰ ਕਹਿੰਦੇ ਤੁਸੀਂ ਲੋਕ ਸਮਕਰ ਰਹੇ ਹੋ ਗਿਆ ਆ ਜਾਨ ਨਿਕਲੀ ਭਈਆ ਹੁਣ ਇਸੇ ਤਰੀਕੇ ਨਾਲ ਜਮਾਨਤ ਮਿਲ ਜੇ ਹਾਇ ਜਮਾਨਤ ਮਿਲ ਜੇ ਉਹਨੇ ਇੱਕ ਤਰੀਕਾ ਬਣਾਇਆ ਕਿ ਉਹਦਾ ਤਾਂ ਜ਼ਮਾਨਤ ਮਿਲਣੀ ਮੈਡੀਕਲ ਗਰਾਊਂਡ ਦੇ ਤੋਂ ਜ਼ਮਾਨਤ ਲੈ ਕੇ ਦੇਖੀਏ کورٹ ਵਿੱਚ ਅਰਜੀ ਲਾਈ ਕਿ ਕੇਜਰੀਵਾਲ ਦੀ ਸ਼ੂਗਰ ਬਹੁਤ ਵੱਧ ਗਈ ਆ ਆਮ ਤੌਰ ਤੇ ਆਪ ਗੜਦੇ ਪਿੰਡਾਂ ਦੇ ਵਿੱਚ ਸ਼ੂਗਰ ਬਹੁਤ ਵੱਧ ਗਈ ਆ ਉਹ ਜਿਹੜਾ ਕੋਰਟ ਹੁੰਦਾ ਉਹਨੇ ਪ੍ਰੋਸੀਕਿਊਸ਼ਨ ਨੂੰ ਬੁਲਾਇਆ ਏਡੀ ਨੂੰ ਕਿ ਦੱਸੋ ਇਹਦਾ ਜਵਾਬ ਦਿਓ ਸ਼ੂਗਰ ਕਿਤਾ ਵਧੀ ਉਹ ਕਹਿੰਦੇ ਅੰਮ ਚੁਪਣੋਂ ਨਹੀਂ ਹਟਦਾ ਜੀ ਆਲੂ ਪੂੜੀਆਂ ਖਾਦੋਂ ਨਹੀਂ ਹਟਦਾ ਜੀ ਗੁਲਾਬ ਜਾਮਣ ਖਾਣੋਂ ਨਹੀਂ ਹਟਦਾ ਜਾਣ ਕੇ ਸ਼ੂਗਰ ਵਧਾ ਲਿਆ ਵਾ ਕਿ ਤਾਂ ਕਿ ਮੈਂ ਮੈਡੀਕਲ ਗਰਾਊਂਡ ਦੇ ਉੱਤੇ ਮੈਨੂੰ ਬੇਲ ਮਿਲ ਸਕੇ ਆਹ ਤਾਂ ਇਹਨਾਂ ਦਾ ਕਿਰਤੂਰ ਕਰਤਾ ਆ ਮੇਰੇ ਵੀ ਹੋ ਅਸੀਂ ਵੀ ਪਰਚੇ ਚੱਲੇ ਆ ਅਸੀਂ ਵੀ ਜੇਲਾਂ ਕਿੱਟੀਆਂ ਸਾਡੇ ਕਿੰਨੇ ਬੰਦੇ ਫੜ ਕੇ ਦਿੱਤੇ ਨੇ ਇਹਨਾਂ ਨੇ ਅੰਦਰ ਪਿਛਲੇ 2 ਸਾਲ ਵਿੱਚ ਇਹਨਾਂ ਨੇ ਸਰਪੰਚਾਂ ਤੱਕ ਥੱਲੇ ਪਹੁੰਚੇ ਨੇ ਬਦਰਾ ਖੋਰੀ ਸਰਪੰਚ ਸਸਪੈਂਡ ਇਨਕੁਆਇਰੀਆਂ ਬੁਰੀ ਹਾਲਤ ਕਾਉਂਸਲਰ ਨਹੀਂ ਛੱਡੇ ਕਮੇਟੀਆਂ ਤੋੜ ਦਿੱਤੀਆਂ ਕਿ ਇਹ ਇਸ ਵਾਰ ਇਸ ਕਰਕੇ ਭਗਵੰਤ ਸਿੰਘ ਮਖੰਤਰੀ ਪੰਜਾਬ ਦਾ ਕਿ ਤੂੰ ਪੁਲਿਸ ਦਾ ਗਲਤ ਇਸਤੇਮਾਲ ਕਰੇ ਇਹ ਕਿ ਇਹਨਾਂ ਨੇ ਬਹੁਤ ਵੱਡੀ ਗੱਲ ਕਹੀ ਸੀ ਜੀ ਵੀ ਨੂੰ ਕਹਿਣਾ ਚਾਹਣਾ ਇੱਕ ਨਾਰਾ ਬੋਲੀ ਜਾਂਦਾ ਸੀ ਕੇਚਰੀਵਾਲ ਤੇ ਭਗਵੰਤਪਾਨ ਇਹਨਾਂ ਨੇ 70 ਸਾਲ ਵਿੱਚ ਕੁਝ ਨਹੀਂ ਕੀਤਾ ਪੰਜਾਬ ਵਿੱਚ 70 ਸਾਲ ਤੋਂ ਕੁਝ ਨਹੀਂ ਹੋਇਆ ਇਹਨੂੰ ਪੁੱਛੋ ਕਿ ਆ ਜਿਹੜਾ ਭਾਖੜਾ ਡੈਮ ਬਣਾਇਆ ਤੇਰੇ ਪਾਪੇ ਨੇ ਬਣਾਇਆ ਸੀਗਾ ਤੇ ਨਹੀਂ ਯੂਨੀਵਰਸਿਟੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਵੇਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਟਿਆਲਾ ਯੂਨੀਵਰਸਿਟੀ ਚੰਡੀਗੜ੍ਹ ਯੂਨੀਵਰਸਿਟੀ ਜਿਹੜੀਆਂ ਸੁਪਰੀਮ ਯੂਨੀਵਰਸਿਟੀਆਂ ਆ ਇੰਡੀਆ ਦੀਆਂ ਨੰਬਰ 1 ਯੂਨੀਵਰਸਿਟੀਆਂ ਆ ਉਹ ਸਸਿ ਬਣਾਈਆਂ ਪ੍ਰਤਾਪ ਸਿੰਘ ਕੈਰੋ ਕਾਂਗਰਸ ਦੇ ਚੀਫ ਮਿਨਿਸਟਰ ਨੇ ਦਰਿਆਵਾਂ ਨੂੰ ਬੰਨ ਲਾਇਆ ਸੀਗਾ ਉਸ ਦਾ ਇਟਾ ਨਹੀਂ ਲਾ ਸਕੇ ਪਿੰਡਾਂ ਦੇ ਠਿਕਰੀਆਂ ਨਹੀਂ ਲਾ ਸਕੇ ਮੇਰੇ ਵੀਰੋ ਦਰਿਆਵਾਂ ਨੂੰ ਬੰਨ ਲਾਇਆ ਯੂਨੀਵਰਸਿਟੀਆਂ ਬਣਾਈਆਂ ਹਰੀ ਕ੍ਰਾਂਤੀ ਲੈ ਕੇ ਆਏ ਤੁਹਾਡੀ ਆਮਦਨ ਦੁੱਗਣੀ ਕੀਤੀ ਜੈਨੂਅਲੀ ਚਿੱਟੀ ਕ੍ਰਾਂਤੀ ਲੈ ਕੇ ਆਇਆ ਦੁੱਧ ਦੀ ਪਹਿਲਾ ਵਾਰ ਪੰਜਾਬ ਦੇ ਵਿੱਚ ਵਧੀ ਅਤੇ ਅਨੇਕਾਂ ਇਸ ਤਰ੍ਹਾਂ ਦੇ ਫੱਟੇ ਪੀਜੀਆਏ ਵੱਡੇ ਵੱਡੇ ਹਸਪੀਟਲ ਕਿੰਨੇ ਸਕੂਲ ਕਿੰਨੇ ਡਿਸਪੈਂਸਰੀਆਂ ਹੈਲਥ ਨੈਟਵਰਕ ਸਾਰਾ ਕੁਝ ਤਾਂ ਬਣਿਆ ਹੋਇਆ ਸੀ ਪੰਜਾਬ ਦੇ ਵਿੱਚ ਤੁਸੀਂ ਕਹਿੰਦੇ 70 ਸਾਲ ਚ ਕੁਝ ਨਹੀਂ ਕੀਤਾ ਜੀ ਅਸੀਂ ਹਾਂ ਇੱਕ ਗੱਲ ਮੈਡਮ ਮੈਂ ਮੰਨਦਾ ਹਾਂ ਕਿ 70 ਸਾਲ ਤੱਕ ਅਸੀਂ ਇਟਾਰੂ ਚੱਕ ਨਹੀਂ ਕੀਤਾ ਬੋਲੋ ਬੋਲੋ ਜਰਾ ਚੱਕਾ ਕੌਣਾ ਪਤਾ ਨਾ ਤੁਹਾਨੂੰ ਉਹ ਅਸੀਂ ਨਹੀਂ ਕੀਤਾ ਸੀ ਨਾ ਕਰਾਂਗੇ ਅਸੀਂ ਇਤਿਵਾਰ ਸਾਹਿਬ ਕਿੱਥੇ ਨੇ ਅੰਜੇਲ ਚ ਹੋਣੇ ਉਹ ਦੇਖਣਾ ਵਿੱਚ ਭਗਵਾਨ ਤੋਂ ਗਿਆ ਦਿਨਾ ਅਸੀਂ 70 ਸਾਲ ਵਿੱਚ ਐਨਆਰਆਈ ਦੀ ਕੋਠੀ ਤੇ ਕਬਜ਼ਾ ਨਹੀਂ ਕੀਤਾ ਸਰਬਜੀਤ ਔਰ ਮਾਨੂ ਕੇ ਮੰਗੂ ਜਗਰਾਉਂ ਦੇ ਵਿੱਚ ਇਹ ਮੰਨਦੇ ਹਾਂ ਸੀ ਅਸੀਂ 17 ਸਾਲਾਂ ਵਿੱਚ ਹਜ਼ਾਰ ਗਨਮੈਨ ਭਗਵੰਤ ਨਹੀਂ ਉਹ ਰੱਖਿਆ ਕਿਸੇ ਮੁੱਖ ਮੰਤਰੀ ਨੇ ਭਾਵੇਂ ਅਮਨਿੰਦਰ ਰਜਵਾੜਾ ਸੀਗਾ ਉਹ ਰੱਖਿਆ ਸੀਗਾ ਤੁਸੀਂ ਜਿਹੜੇ ਕਹਿੰਦੇ ਸੀ ਅਸੀਂ ਕੋਠੀ ਨਹੀਂ ਲੈਣੀ ਅਸੀਂ ਕਾਰ ਵੀ ਨਹੀਂ ਲੈਣੀ ਸਰਕਾਰੀ ਅਸੀਂ ਗਨਮੈਨ ਨਹੀਂ ਲੈਣੇ ਸਰਕਾਰੀ ਕੋਈ ਯਾਰੋ ਹਜ਼ਾਰ ਗਨਮੈਨ ਉਹ ਤੁਹਾਡੇ ਮਾਤਾ ਤੁਹਾਡੀ ਭੈਣ ਜੀ ਤੁਹਾਡੀ ਘਰ ਵਾਲੀ ਸਾਰਾ ਟੱਬਰ 5-5 ਕਰੋੜ ਦੀਆਂ ਲੈਕਸਸ ਗੱਡੀਆਂ ਜਿਹੜੀਆਂ ਦਰਜਣਾ ਤੁਸੀਂ ਵਰਤਦੇ ਹੋ ਸਰਕਾਰ ਦੀਆਂ ਤੁਸੀਂ ਕਹਿੰਦੇ ਅਸੀਂ ਤੁਸੀਂ ਪਿੰਚਣਾ ਵਾਲੇ ਬੰਦੇ ਹੋ ਯਾਰੋ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਲੋਕ ਮੂਰਖ ਨੇ ਕੁਝ ਸਮਝ ਨਹੀਂ ਕੁਝ ਦੇਖ ਨਹੀਂ ਰਹੇ ਹੈਗੇ ਸੋਨੇ ਨਾਲ ਲੱਦੇ ਪਿਆ ਉਹ ਤੁਹਾਡੀਆਂ ਕਿਥੋਂ ਆਇਆ ਸੋਨਾ ਜਰਾ 2 ਸਾਲ ਤੋਂ ਦੱਸੋ ਜਰਾ ਤੁਸੀਂ ਬਾਕੀਆਂ ਨੂੰ ਕਹਿੰਦੇ ਵਿਜੀਲੈਂਸ ਦੱਸੇ ਕਿ ਕੀ ਕੀ ਦੱਸੇ ਕਿਥੋਂ ਪੈਸੇ ਆਏ ਅਸ਼ੂ ਦੱਸੇ ਕਿਥੋਂ ਪੈਸੇ ਆਏ ਜਾਂ ਹੋਰ ਇਨਕੁਆਰੀਆਂ ਤੁਸੀਂ ਖੋਲੀਆਂ ਲੋਕਾਂ ਦੇ ਖਿਲਾਫ ਤੁਸੀਂ ਦੱਸੋ ਤੁਹਾਡੇ ਕੋਲ ਐਡਾ ਐਡਾ ਕਿਲੂਆਂ ਦੇ ਹਿਸਾਬ ਨਾਲ ਸੋਨਾ ਕਿਥੋਂ ਆ ਗਿਆ ਜਰਾ ਕਿਉਂਕਿ ਤੁਹਾਡੇ ਐਫੀਡੇਵਿਟ ਦੇ ਵਿੱਚ ਸਿਰਫ 9 ਤੋਲੀਆਂ ਡਿਕਲੇਰੇਸ਼ਨ ਆ ਭਗਵਾਨਤਮਨ ਦਾ ਕਢ ਲਓ 2022 ਦਾ ਐਫੀਡੇਵਿਟ ਸਿਰਫ 9 ਤੋਲੀਆਂ ਸੋਨਾ ਸੀ ਬਾਕੀ ਕਿੱਥੇ ਜਹਾਜ਼ਾ ਚੜਦੇ ਨੇ ਜਿਹੜਾ ਕਹਿੰਦਾ ਸੀਗਾ ਉਹ ਕੈਪਟਨ ਨੂੰ ਚੁਲਿਆਂ ਦੀ ਆਗ ਨਹੀਂ ਦਿਖਦੀ ਤੈਨੂੰ ਦਿਖਦੀ ਹਾਂ ਤਸੀਹਦਾਂ ਕੋਈ ਚੁਲਿਆਂ ਦੀ ਕੋਈ ਚੁਲਿਆਂ ਦੀ ਅੱਗ ਬੁਝਾਉਣ ਦਾ ਉਪਰਾਲਾ ਕੀਤਾ ਇਸ ਬੰਦੇ ਨੇ ਆ 50 ਕਿਲੋਮੀਟਰ ਵਿੱਚ ਅੰਮ੍ਰਿਤਸਰ ਤੋਂ ਸਫ਼ਰ ਕਰਨਾ ਕਿਉਂਕਿ ਮੇਰੀ ਕੋਠੀ ਉੱਥੇ ਜਿੱਥੇ ਮੈਡਮ ਦੀ ਰਹੀ ਤੁਸੀਂ ਸਾਰੇ ਬਹੁਤ ਜਾਣਦੇ ਰਹੇ ਹੋ ਦੋ ਸੈਕਟਰ ਮੇਰੀ ਪੰਜ ਸੈਕਟਰ ਚ ਮੁੱਖ ਮੰਤਰੀ ਦੇ ਘਰ ਦੇ ਉਥੋਂ ਹੈਲੀਕਾਪਟਰ ਉੱਡਦਾ ਰੋਜ਼ ਮੁਹਾਲੀ ਤੱਕ ਵੀ ਜਾਣਾ ਹੈਲੀਕਾਪਟਰ ਵਿੱਚ ਜਾਣਾ ਸਾਡਾ ਜਹਾਜ਼ ਕਿੰਨਾ ਮਿਸਚੂਜ਼ ਕੀਤਾ ਹੈ ਇਸ ਕੇਜਰੀ ਵਾਲਨੇ ਕਦੀ ਚੇਨਈ ਜਾ ਰਿਹਾ ਸੀ ਕੇ ਉਹ ਸੀਟੀ ਮਾਰ ਕੇ ਬੁਲਾਦਾ ਭਗਵੰਤ ਜਰਾ ਸੀਟੀ ਮਾਰ ਕੇ ਆ ਜਾ ਮੈਨੇ ਜਾਣਾ ਹੈ ਬੈਦਲੌਰ ਮੈਨੇ ਜਾਣਾ ਹੈ ਚੇਨਈ ਮੈਨੇ ਜਾਣਾ ਹੈ ਹైదరాబాద్ ਮੈਨੇ ਜਾਣਾ ਹੈ ਦਿੱਲੀ ਬੰਬੇ ਆਪਣਾ ਜਹਾਜ਼ ਆਪਣੀਆਂ ਲੈਕਸਸ ਗੱਡੀਆਂ ਪੰਜਾਬ ਪਵਨਛਲੇ ਵੀ ਖੜੀਆਂ ਰਾਗਵ ਚੱਡੇ ਦੀਆਂ ਜਾ ਕੇ ਦੇਖ ਸਕਦਾ ਤੁਸੀਂ ਉਹ ਦੋਸਤੋ ਇਹ ਇੰਨਾ ਝੂਠ ਬੋਲਨੇ ਆ ਰਹੇ ਇਹ ਕੀ ਇਸ ਨੂੰ ਬਦਲਾਅ ਕਹਿੰਦੇ ਨੇ ਅੱਛਾ ਇਹ ਵੀ ਗੱਲ ਅਸੀਂ ਕਦੀ ਨਹੀਂ ਕੀਤੀ 17 ਸਾਲਾਂ ਚ ਕਿ ਮੁੱਖ ਮੰਤਰੀ ਜੇਲ੍ਹ ਵਿੱਚ ਹੋਵੇ ਤੇ ਚਰੀਵਾਲ ਤੇ ਕੁਰਸੀ ਨੂੰ ਚਿੰਪੜ ਹੀ ਗਿਆ ਕੋਈ ਹੈ ਇਸ ਦੇਸ਼ ਵਿੱਚ ਮੁੱਖ ਮੰਤਰੀ ਅੱਜ ਤੋਂ 75 ਸਾਲ ਦੇ ਇਤਿਹਾਸ ਵਿੱਚ ਜਿਹੜਾ ਹੋਵੇ ਮੁੱਖ ਮੰਤਰੀ ਤੇ ਜੇਲ੍ਹ ਵਿੱਚ ਚਲੇ ਗਿਆ ਹੋਵੇ ਤੇ ਫਿਰ ਵੀ ਨਾ ਇਸਤੀਫਾ ਦੇਵੇ ਕਿ ਚਲਾ ਸਕਦਾ ਕੇਜਰੀਵਾਲ ਉੱਥੋਂ ਗਵਰਨਮੈਂਟ ਤੁਹਾਨੂੰ ਕਾਗਜ਼ ਨਹੀਂ ਅਲਾਉਡ ਤੁਹਾਨੂੰ ਪੈਨ ਨਹੀਂ ਅਲਾਉਡ ਤੁਹਾਨੂੰ ਫੋਨ ਨਹੀਂ ਅਲਾਉਡ ਇਹ ਕਿਦਾਂ ਦਾ ਮੁੱਖ ਮੰਤਰੀ ਹੈ ਔਰ ਜਿੱਦਣ ਬਣਾਓ ਜਿੱਦਣ ਬਦਲੂਗਾ ਜਿੱਦਣ ਇਸਤੀਫਾ ਦੇਊਗਾ ਦੇਣਾ ਪੈਣਾ ਅਲਟੀਮੇਟਲੀ ਆਪਣੀ ਘਰ ਵਾਲੀ ਨੂੰ ਬਣਾਉਂਗਾ ਸੁਨੀਤਾ ਟਿਚਕੀਵਾਲ ਤੇ ਫਿਰ ਦੂਜਿਆਂ ਦੇ ਮਜ਼ਾਕ ਕਰਦਾ ਸੀ ਇਹ ਰਾਪੜੀ ਦੇਵੀ ਦੇਖੋ ਜੀ ਇਹ ਪਰਿਵਾਰਵਾਦ ਦੀ ਬਾਤ ਕਰਤੇ ਹਨ ਜੰਮੂ ਕਸ਼ਮੀਰ ਤੋਂ ਗੁਣਾਉਂਦਾ ਸੀ ਕਿ ਫਰوقਬੁੱਦੁੱਲੇ ਤੋਂ ਲੈ ਕੇ ਥੱਲੇ ਤਾਮਿਲ ਲਾਡੂ ਦੇ ਸਟਾਲਿਨ ਡੀਐਮਕੇ ਦੇ ਪਾਰਟੀਆਂ ਤੱਕ ਜੋ ਸਾਰੀ ਪਰਿਵਾਰਵਾਦ ਦੀ ਪਾਰਟੀਆਂ ਤੇ ਹੁਣ ਤੁਸੀਂ ਕਿਉਂ ਦੱਸੋ ਜਰਾ ਜੋ ਮੈਂ ਤੁਹਾਨੂੰ ਇੰਨੇ ਉਦਾਹਰਣ ਦੇ ਸਕਦਾ ਇੰਨੇ ਉਦਾਹਰਣ ਦੇ ਸਕਦਾ ਹਾਂ ਜਿਹਦੇ ਵਿੱਚ ਤੁਹਾਨੂੰ ਸਾਬਤ ਹੋ ਜਾਏਗਾ ਕਿ ਇਹ ਬੰਦੇ ਫਰਾਡ ਨੇ ਤੈਨੂੰ ਮੈਂ ਇਹਦਾ ਨਾਮ ਰੱਖਿਆਗਾ ਫਰਜ਼ੀ ਇਨਕਲਾਬੀ ਕਿਉਂਕਿ ਇਹਨਾਂ ਨੇ ਅਸਲ ਇਨਕਲਾਬ ਦਾ ਗਰਭਪਾਤ ਕੀਤਾ 20 ਸਾਲ ਲੋਕਾਂ ਨੇ ਕਿਸੇ ਤੇ ਭਰੋਸਾ ਨਹੀਂ ਕਰਨਾ ਹੁਣ ਉਹ ਕਹਿੰਦੇ ਝੂਠੇ ਸੀਗੇ ਕੋਈ ਇਨਕਲਾਬ ਦੀ ਗੱਲ ਕਰੂਗਾ ਇਹਨਾਂ ਨੇ ਭਰੋਸਾ ਨਹੀਂ ਕਰਦਾ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਇਹ ਗਰਭਪਾਤ ਕਰਕੇ ਕਿਨੇ ਚੰਗੇ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਇਨਕਲਾਬ ਦਾ ਮੇਰੇ ਵੀ ਕੋਲ ਮੈਂ ਬੈਠੇ ਬੈਠੇ ਨੇ ਡਾਕਟਰ ਅਬਰਿੰਦਰ ਸਿੰਘ ਜਿਹਨੂੰ ਤੁਸੀਂ ਲੋਕਾਂ ਨੇ ਕਿੰਨੇ ਸਾਲ ਨਵਾਜਿਆ ਦੋ ਵਾਰ ਮੁੱਖ ਮੰਤਰੀ ਬਣਾਇਆ ਤੇ ਅੰਨਾ ਗੱਲ ਸੁਣਿਓ ਉਹ ਪਹਿਲਾਂ ਅਕਾਲੀ ਦਲ ਵਿੱਚ ਉਖੜਿਆ ਹੋਇਆ ਸੀਗਾ ਇੱਕ ਵੀ ਬੰਦਾ ਨਾਲ ਨਹੀਂ ਸੀਗਾ ਖਰੜ ਤੋਂ ਸ਼ੈ ਇਲੈਕਸ਼ਨ ਲੜਿਆ ਜਾਂ ਕਿੱਥੋਂ ਲੜਿਆ ਸੀ ਜਮਾਨਤ ਜਬ ਥੋਦੀ ਸੀ 1992 ਜਿੱਤੇ ਮੈਡਮ ਠੀਕ ਹੈ ਗੱਲ ਡਿਫੈਕਟ ਦੱਸ ਰਿਹਾ ਮੈਂ ਤੁਹਾਨੂੰ ਮਗਰ 5-7 ਸੌ ਵੋਟ ਬੇਸਿਕ ਖਰੜ ਤੋਂ ਸਿਰਫ ਕਾਂਗਰਸ ਚ ਆਇਆ ਇਹਨਾਂ ਸਾਰਿਆਂ ਨੇ ਉਹਨੂੰ ਸਹਿਕਾਰ ਕੀਤਾ ਮੁੱਖ ਮੰਤਰੀ ਬਣ ਕੇ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰੈਜ਼ੀਡੈਂਟ ਬਣ ਗਿਆ ਫਿਰ ਦੁਬਾਰਾ ਫਿਰ ਮੁੱਖ ਮੰਤਰੀ ਬਣ ਗਿਆ ਚਲੋ ਕੁਝ ਕੰਮ ਅੱਛੇ ਕੀਤੇ ਹੋਣਗੇ ਮੰਨਦਾ ਹੈ ਇਸ ਦਾ ਲੋਕ ਨਹੀਂ ਹੈ ਕਿ ਉਹਨਾਂ ਨੇ ਜਿਹੜਾ ਪਾਣੀ ਦਾ ਬਿੱਲ ਪਾਸ ਕੀਤਾ ਵਗੈਰਾ ਪਰ ਅੱਜ ਕਿੱਥੇ ਕਹਿੰਦੇ ਮੇਰੇ ਦੱਸੋ ਜਰਾ ਪੁੱਛੋ ਆਪਾਂ ਵੀ ਸਾਰੇ ਭਾਂਦੇ ਸੀ ਉਹਦੇ ਮਗਰ ਮੈਂ ਉਹਦੀ ਸਪੋਰਟ ਕੀਤੀ ਨਾ ਕਿੱਥੇ ਹੈ ਅਮਰਿੰਦਰ ਸਿੰਘ ਅਮਰਿੰਦਰ ਸਿੰਘ ਦਾ ਛੱਡ ਗਿਆ ਡਰਦਾ ਈਡੀ ਤੇ ਸੀਪੀਆਈ ਤੋਂ ਬੀਜੇਪੀ ਜੁਆਇਨ ਕਰ ਗਿਆ ਤੁਹਾਡੀ ਮੈਡਮ ਪੱਠਲ ਇੱਥੇ ਬੈਠੀ ਹੈ ਗਾ ਜੋਰਦਾਰ ਤੜ ਇਹਨਾਂ ਨੂੰ ਕਹਿੰਦੇ ਨੇ ਇਸ ਨੂੰ ਕਹਿੰਦੇ ਨੇ ਕਮਿਟਮੈਂਟ ਤਾਂ ਮੈਂ ਕਿਹਾ ਕਿ ਇਹਦੇ ਤੇ ਭਰੋਸਾ ਕਰ ਸਕਦੇ ਹੋ ਕਿਉਂਕਿ ਇਹ ਭਰੋਸੇਯੋਗ ਲੀਡਰ ਨੇ ਨਹੀਂ ਛੱਡ ਕੇ ਗਏ ਨਹੀਂ ਬਣਾਇਆ ਕੋਈ ਗੱਲ ਨਹੀਂ ਕੀਤੀ ਔਰ ਤੁਸੀਂ ਦੱਸੋ ਮੈਨੂੰ ਲੈਰੇ ਦੇ ਵਿੱਚ ਕਿੰਨੇ 117 ਜੋ ਹਲਕੇ ਨੇ ਜਿਹਨਾਂ ਦੇ ਹਿੱਸੇ ਮੁੱਖ ਮੰਤਰੀ ਦਾ ਅਹੁਦਾ ਹੁੰਦਾ ਦੱਸੋ ਜਰਾ ਕਰੀ ਸਮਝਾਓ ਕਿੰਨਿਆਂ ਦੇ ਹਿੱਸੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਦਾ ਅਹੁਦਾ ਹੁੰਦਾ ਹਾਂ ਕਿੰਨਿਆਂ ਦੇ ਹਿੱਸੇ ਲੀਡਰ ਆਪੋਜੀਸ਼ਨ ਦਾ ਅਹੁਦਾ ਹੁੰਦਾ ਐਵੇਂ ਉਂਗਲੀਆਂ ਤੇ ਕੱਤੀ ਵੀ ਲੀਡਰ ਨਹੀਂ ਅੱਛਾ ਗੁਆਣਾ ਜ਼ਿੰਦਗੀ ਵਿੱਚ ਅਗੇ ਸਾਨੂੰ ਗਏ ਅਸੀਂ ਚਾਹ ਨਹੀਂ ਪੁੱਛੀ ਸਾਡਾ ਫੋਨ ਨਹੀਂ ਸੁਣਿਆ ਅਕੇ ਸਾਨੂੰ ਲੱਭੇ ਨਹੀਂ ਸਾਡੇ ਭੂਗ ਤੇ ਨਹੀਂ ਇਹ ਇਹ ਮੁੱਦੇ ਨਹੀਂ ਗਏ ਪੰਜਾਬ ਦੇ ਆਪਣੇ ਲੀਡਰ ਨੂੰ ਜਦੋਂ ਤੁਸੀਂ ਬਿਲਡ ਕਰਨਾ ਉਦੋਂ ਇਹ ਛੋਟੀਆਂ ਛੋਟੀਆਂ ਗੱਲਾਂ ਪਾਸੇ ਰਾ ਕੇ ਤੁਸੀਂ ਦੇਖਣਾ ਕਿ ਇਹ ਵੱਡੇ ਕੰਮ ਕੀ ਕਰ ਰਿਹਾ ਹੈਗਾ ਵਾ ਕੱਗਰ ਨੂੰ ਇਹ ਇਹਦਾ 143 ਕਰੋੜ ਰੁਪਇਆ ਵੀਪੀ ਲੈ ਆ ਸਕਦੀ ਸੀ ਨਾ ਹੋਰ ਤਾਂ ਨਹੀਂ ਕੋ ਲੈ ਆ ਸਕਦਾ ਸੀ ਬਾਅਦ ਚ ਉਹਨੇ ਬੰਦ ਕਰ ਦਿੱਤਾ ਆ ਜਿਹੜੇ ਦੋ ਵੱਡੇ ਇੰਸਟੀਚਿਊਟ ਆ ਕਾਂਗਰਸ ਦੇ ਵਿਲੇ ਚਲਾਏ ਹੋਏ ਬਾਬਾ ਹੀਰਾ ਸਿੰਘ ਭੱਟਲ ਔਰ ਡੇਲੋ ਡੇਲਾਂ ਦੇ ਵਿੱਚ ਜਿਹੜਾ ਅਕਾਲੀ ਫੂਲਾ ਸਿੰਘ ਵਾਲਾ ਇੰਸਟੀਚਿਊਟ ਆ ਜਿਹੜੇ ਹੁਣ ਬੰਦ ਪਏ ਨੇ ਉਹ ਤੈਉ ਆ ਸਕਦੇ ਜੀ ਕੋਈ ਕੌਜਨਲ ਕੋ ਪਾਵਰ ਸੀਗੀ ਤੁਸੀਂ ਜੇ ਇਹਨਾਂ ਨੂੰ ਡਿਸਾਰਮ ਕਰੋਗੇ ਇਹਨਾਂ ਨੂੰ ਨਿਹੱਧੇ ਕਰੋਗੇ ਸਮਝ ਲੈਣਾ ਕਿ ਹਲਕਾ ਲਹਿਰਾ ਨਿਹੱਤਾ ਹੋ ਰਿਹਾ ਵਾ ਸਾਰੇ 1.5 ਲੱਖ ਕੋਨੇ 2 ਲੱਖ ਵੋਟਰ ਨਿਹੱਤਾ ਹੋ ਰਿਹਾ ਵਾ ਇਸ ਕਰਕੇ ਇਹਨਾਂ ਦੇ ਹੱਥ ਮਜ਼ਬੂਤ ਕਰੋ ਮੇਰੇ ਵੀਰੋ ਸਾਰੇ ਹੱਥ ਫੜੋ ਇਹਦਾ ਚੰਗੀ ਤਰ੍ਹਾਂ ਨਾਲ ਇਦਾਂ ਔਰ ਮੈਂ ਕੌਣ ਜੀ ਆਉਂਦੇ ਆ ਮੈਂ ਤਾਂ ਜਿੱਦਾਂ ਤਾ ਤਾਨੂੰ ਮੈਂ ਮੈਂ ਕਦੀ ਜ਼ਿੰਦਗੀ ਝੂਠ ਨਹੀਂ ਬੁਲਾ ਕਦੀ ਕਿਸੇ ਦੀ ਖੁਸ਼ਾਮਤ ਨਹੀਂ ਕੀਤੀ ਜ਼ਿੰਦਗੀ ਵਿੱਚ ਤੁਸੀਂ ਮੇਰੀਆਂ ਫੋਟੋਆਂ ਬਹੁਤ ਘੱਟ ਦੇਖੋਗੇ ਕਿਸੇ ਲੀਡਰ ਦੇ ਪਿੱਛੇ ਖੜਾ ਮੈਂ ਕਦੀ ਖੜਾ ਹੋਇਆ ਅੱਜ ਤੱਕ ਕਿਉਂਕਿ ਮੇਰੇ ਲਈ ਸੈਲਫ ਰਿਸਪੈਕਟ ਬਹੁਤ ਜ਼ਿਆਰੀ ਹੈ ਪਹਿਲਾ ਆਪਕ ਜ਼ਿਆਰੀ ਹੈ ਤੇ ਮੈਂ ਆ ਚਾਰ ਸਰਕਾਰਾਂ ਨੇ ਮੈਨੂੰ ਦਬਾਇਆ ਆਪਣੇ ਵੱਲੋਂ ਤਾਂ ਮਾਰ ਹੀ ਦਿੱਤਾ ਸੀ ਉਹਨਾਂ ਨੇ ਖਤਮ ਕਰਤਾ ਸੀ ਕਿਉਂਕਿ ਖੈਰ ਅਖਤਮ ਹੋ ਗਿਆ ਪਰ ਜਿੱਦਾਂ ਮੈਂ ਕਿਹਾ ਕਿ ਉਹ ਅਕਾਲ ਪੁਰਖ ਈਸ਼ਵਰ ਅੱਲਾ ਵਾਹਿਗੁਰੂ ਗੋਡ ਬਹੁਤ ਬਿਆਨਤਾ ਇਹ ਦਬਾਉਂਦੇਗੇ ਮੈਂ ਉੱਠਦਾ ਗਿਆ ਉੱਠਦਾ ਗਿਆ ਉ ਤੇ ਅੱਜ ਕਿੱਥੇ ਪੁਲੱਥ ਤੇ ਕਿੱਥੇ ਸੰਗਰੂਰ ਮੇਰੀ ਪਾਰਟੀ ਨੇ ਮੈਨੂੰ ਮਾਰ ਦਿੱਤਾ ਵਾ ਕਿ ਚੱਲ ਕਾਕਾ ਸੰਗਰੂਰ ਦੀ ਰਾਜਧਾਨੀ ਢਾਕੇ ਆ ਤੇ ਹੁਣ ਮਨੋਸੋ ਤੁਸੀਂ ਇੱਕ ਮਿੰਟ ਪਹਿਲੀ ਗੱਲ ਤਾਂ ਰਾਜਧਾਨੀ ਬਣਦਾ ਨਹੀਂ ਮੈਂ ਵੀ ਰੇਤ ਦੀ ਦੀਵਾਰ ਐ ਇਹ ਪਰ ਕੀ ਤੁਸੀਂ ਮੈਨੂੰ ਦੱਸੋ ਕਿ ਜਿਹੜਾ ਆਪਾਂ ਆਗਾਜ਼ ਕੀਤਾ ਇੱਥੋਂ ਅੱਜ ਮੈਡਮ ਦੇ ਘਰੋਂ ਕੀ ਇਹਨਾਂ ਦੀ ਅਖੋਤੀ ਜਿਹੜੀ ਇਹ ਇੱਕ ਫਰਜ਼ੀ ਇਹਨਾਂ ਨੇ ਇੱਕ ਰਾਜਧਾਨੀ ਬਣਾਈ ਤੁਸੀਂ ਸਾਡਾ ਸਾਥ ਦਿਓਗੇ ਇਸ ਰਾਜਧਾਨੀ ਨੂੰ ਢਾਉਣ ਮੇਰੇ ਢਾਉਣ ਨੂੰ ਤੇ ਹੱਥ ਖੜੇ ਕਰਕੇ ਇੱਕ ਚਕਾਰਾ ਛੱਡੋ બોલે સોનહાર વાસિયા કાલે બોલે સોનહાર વાસિયા કાલે એનું કહેને સ્ટ્રિક્ટ ਹੁਣ ਫਾਇਰੂ ਕਰੇ ਤੁਸੀਂ ਮੈਨੂੰ ਐਮਪੀ ਬਣਾ ਕੇ ਵੇਚੋ ਆ ਬੈਠੇ ਤੁਹਾਡੇ ਚੈੱਕ ਬੁੱਕ ਤੇ ਪੈਨ ਨਾਲ ਦੇ ਹੱਥ ਚੁੱਕਾ ਜੋ ਤੁਸੀਂ ਜოვੋਗੇ ਅੱਛਾ ਗੱਲ ਸੁણો ਕੱਲੀ ਐਮਪੀ ਲੈਣ ਨਹੀਂ ਕੱਲੀ ਐਮਪੀ ਲੈਣ ਨਹੀਂ ਉਹ ਤਾਂ ਆਪਾਂ ਦੇਣੇ ਆ 5 ਕਰੋੜ ਰੁਪਏ ਕੱਖ ਵੀ ਨਹੀਂ ਹੁੰਦਾ ਤੁਹਾਡੇ ਜੇ ਆ ਹਕਾਤ ਦੇ ਪਲਸ 75 ਪਿੰਡਾਂ 'ਚ ਵੰਡਾਂਗੇ ਉਹ ਕੁਝ ਨਹੀਂ ਹੋਣਾ ਉਹ ਕੁਝ ਨਹੀਂ ਹੈਗੀ ਨਾ ਮਾਤਰ ਚੀਜ਼ੋ ਸਵਾਲ ਇਹ ਹੈ ਕਿ ਅਸੀਂ ਕੇਂਦਰ ਤੋਂ ਜੇ ਤਾਂ ਬਣ ਗਈ ਇੰਡੀਆ ਅਲਾਈਅንስ ਦੀ ਸਰਕਾਰ ਸਿਰਫ ਕੋਈ ਅੱਛੇ ਵੱਡੇ ਪ੍ਰੋਜੈਕਟ ਲੈ ਕੇ ਆਉਣੇ ਆ ਕੱਗਰ ਨੂੰ ਕੰਪਲੀਟ ਕਰਨਾ ਤਾਂ ਕਿ ਇੱਥੇ ਇੱਕ ਮਿਨੀ ਡੈਮ ਬਣ ਸਕੇ ਤੇ ਤੁਹਾਡੀ ਆ ਪਿੱਛੇ ਜਿੰਨੀ ਤਬਾਹੀ ਕਰਦਾ ਆਉਂਦਾ ਮਾਰ ਕਰਦਾ ਕੱਗਰ ਦਰਿਆ ਉਹ ਸਾਡੀਆਂ ਪੈਲੀਆਂ ਵਾਦਸ਼ਿਕਨ ਸਾਡੀਆਂ ਜ਼ਮੀਨਾਂ ਵਾਦਸ਼ਿਕਨ ਸਾਡੇ ਫਸਲਾਂ ਵਾਦਸ਼ਿਕਨ ਓਟੇ ਕੋਈ ਅੱਛਾ ਇੰਸਟੀਚਿਊਟ ਕੋਈ ਅੱਛਾ ਹੈਲਥ ਕੇਅਰ ਕਿਉਂਕਿ ਮੈਨੂੰ ਪਤਾ ਹੈ ਕਿ ਇੱਥੇ ਹੈਲਥ ਦੀ ਵੀ ਬਹੁਤ ਕਾਰਟ ਹੈ ਕੁਇ ਅੱਛਾ ਕੋਈ ਇਸ ਤਰ੍ਹਾਂ ਦਾ ਪਾਇਡਰ ਚੀਜ਼ ਜਿਹਦੇ ਦਾ ਗਰੀਬ ਤੋਂ ਗਰੀਬ ਫੈਦਰ ਲਿਸਟ ਉਹ ਕੈਂਸਲ ਉਹ ਕੈਂਸਲ ਸੈਂਟਰ ਕੋਈ ਤਾਂ ਦੀ ਚੀਜ਼ ਜਿੱਥੇ ਲੋਕੀ ਮਰ ਰਹੇ ਨੇ ਕੋਈ ਅੱਛਾ ਤਾਲੀਮ ਵਾਲਾ ਕਾਮ ਪ੍ਰੋਜੈਕਟ ਦਿੱਤੋ ਸਾਡੇ ਬੱਚੇ ਤੇ ਕੁੜੀਆਂ ਖਾਸ ਤੌਰ ਤੇ ਮੈਨੂੰ ਦੱਸ ਰਿਹਾ ਜਿਗੇ ਕਿ ਲੜਕੀਆਂ ਇੱਕ ਸਿਰਫ ਕਾਲਜ ਬਣਾ ਆ ਸ਼ਾਇਦ ਡਿਗਰੀ ਕਾਲਜ ਜਾਂ ਪ੍ਰਾਈਵੇਟ ਕਾਲਜ ਕਿਸੇ ਨੇ ਬਣਾਇਆ ਉੱਥੇ ਲੜਕੀਆਂ ਜਾਂਦੀਆਂ ਨੇ ਕੋਈ ਅੱਛਾ ਡਿਗਰੀ ਕਾਲਜ ਦਿੱਤੋ ਸਾਡੀਆਂ ਲੜਕੀਆਂ ਪਿੰਡਾਂ ਚੋਂ ਉੱਠ ਕੇ 10 15 ਕਿਲੋਮੀਟਰ ਦਾ ਸਫ਼ਰ ਕਰਕੇ ਕਾਲਜ ਵਿੱਚ ਪੜ੍ਹਾਈ ਕਰਕੇ ਉਹ ਵੀ ਕੁਝ ਪੜ੍ਹ ਸਕਣ ਗੁਨਾਮਸਿਕ ਨਾ ਆਪਾਂ ਗਰੀਬਾਨਾਂ ਉੱਚਾ ਚੁੱਕਣਾ ਆ ਬੀਜੇਪੀ ਕੀ ਜੰਦੀ ਜੀ ਤਾਂ ਅਖੇ ਬਹੁਤ ਵਿਕਸਿਤ ਭਾਰਤ ਆ ਜੀ ਵਾਈਬਰੈਂਟ ਇੰਡੀਆ ਅੰਗਰੇਜ਼ੀ ਚ ਸਾਰੇ ਟੀਵੀਆਂ ਤੇ ਐਡ ਚੱਲ ਰਹੀਆਂ ਸਾਰੇ ਮਸ਼ਹੂਰੀ ਕੀਤੀ ਜਾ ਰਹੀ ਮੋਦੀ ਸਾਹਿਬ ਬੀਜੇਪੀ ਵੱਲੋਂ ਜਿੱਦਾਂ ਕਿਸੇ ਵੇਲੇ ਅਟਲ ਬਿਹਾਰੀ ਵਾਜਪਾਈ ਨੇ 2000 ਸੀਤੀ ਉਹਦਾ ਨਾਮ ਰੱਖਿਆ ਸੀ ਸ਼ਾਈਨਿੰਗ ਇੰਡੀਆ ਚਮਕਦਾ ਹੋਇਆ ਭਾਰਤ ਨਹੀਂ ਚਮਕ ਰਿਹਾ ਹਲੇ ਮੇਰੇ ਵੀਰੋ ਇਹ ਸ਼ਹਿਰਾਂ ਵਿੱਚ ਮੋਲ ਬਣਨ ਨਾਲ ਆ ਵੱਡੇ ਵੱਡੇ ਕੰਕਰੀਟ ਦੇ ਹਾਈਵੇ ਬਣਨ ਨਾਲ ਨਹੀਂ ਚਮਕ ਸਕਦਾ ਭਾਰਤ ਜਦ ਤੱਕ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਪਿੰਡਾਂ ਵਿੱਚ ਵਸਦੇ ਲੋਕਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਨਹੀਂ ਹੋਵੇਗੀ ਕੋਈ ਮੈ ਨਹੀਂ ਮੰਨਦਾ ਭਾਰਤ ਚਮਕ ਸਕਦਾ ਕੱਛ ਜਦੋਂ ਇੱਕ ਪਾਸੇ ਕਹਿੰਦਾ ਆ ਬੀਜੇਪੀ ਕੇ ਆ ਵਿਕਸਿਤ ਭਾਰਤ ਦੂਜੇ ਪਾਸੇ ਆ ਵੀ ਅਖਬਾਰਾਂ 'ਚ ਇਸ਼ਤਿਹਾਰ ਲਵਾਈ ਜਾਂਦੇ ਨੇ 140 ਕਰੋੜ ਬਾਦੀ ਵਿੱਚੋਂ ਕਹਿੰਦੇ 82 ਕਰੋੜ ਆਦਮੀਆਂ ਨੂੰ ਅਸੀਂ ਮੁਫਤ ਅਨਾਜ ਦੇ ਰਹੇ ਹਾਂ ਇਹਦਾ ਮਤਲਬ 82 ਕਰੋੜ ਆਦਮੀ ਪਹਿਲੇ ਇਹ ਵੀ ਸਕਾ ਤੋਂ ਥਲੇ ਰਹਿਣਾ ਤੇ ਫਿਰ ਵਿਕਸਿਤ ਕਿੱਥੋਂ ਹੋ ਗਿਆ ਪਰ ਇਹ ਸਾਰਾ ਝੂਠੋ-ਚੂ ਪ੍ਰਚਾਰ ਆ ਔਰ ਕਿਸਾਨਾਂ ਦੇ ਨਾਲ ਜੋ ਦੁਰਵਿਵਾਰ ਕੀਤਾ ਬੀਜੇਪੀ ਨੇ ਸ਼ੰਭੂ ਬਾਰਡਰ ਦੇ ਉੱਤੇ ਜੋ ਮਾਰਿਆ ਕੀਤਾ ਭੰਨ ਤੋੜ ਕੀਤੀ ਟਰੈਕਟਰ ਮਾਰੇ ਸ਼ੂ ਸ਼ੁਭ ਕਰਨ ਮਾਰਤਾ ਉਹ ਕੌਣ ਇਨਸਾਫ ਦਊਗਾ ਆ ਪਿਛਲੇ ਸਾਲ ਸਾਡੇ ਬਹੁਤ ਦੋ ਸਾਲ ਪਹਿਲਾਂ ਸ਼ੁਭਦੀਪ ਮੁੱਸੇਵਾਲਾ ਇਹਨੂੰ ਮਰਵਾਇਆ ਗਿਆ ਵਾ ਮੈਂ ਤੁਹਾਨੂੰ ਕਹਦਿਆਂ ਤੁਹਾਡੇ ਸਾਡੇ ਮਰਵਾਇਆ ਗਿਆ ਹੈ ਉਹਦਾ ਪਰਿਵਾਰ ਚੀਖ ਚੀਖ ਕੇ ਬਲਕੌਰ ਸਿੰਘ ਤੇ ਚਾ ਮਾਤਾ ਚਰਨ ਕੋਰ ਕੋਠਿਆ ਦੇ ਝੜ ਕੇ ਆ ਰਹੀਆ ਉਹ ਸਾਡੇ ਪੁੱਤ ਦੀ ਸਿਕਿਉਰਿਟੀ ਲੈ ਲਈ ਤੁਸੀਂ ਵਾਪਸ ਉਹ ਵਾਪਸ ਲੈ ਲਈ ਸੀ ਬੇਵਕੂਫੋ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆ ਬਲਤੇਜ ਪੰਨੂ ਇੱਕ ਹੈਗਾ ਇਹਨਾਂ ਨੇ ਹਰ ਐਨ ਆਰ ਆਈ ਬਿਠਾਇਆ ਇੱਥੇ ਲਿਆ ਕੇ ਪਤਾ ਨਹੀਂ ਬਾਹਰੋਂ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਪਾਤਾ ਅੱਜ ਪਾ ਆ ਅਗਲੇ ਦਿਨ ਗੈਂਗਸਟਰ ਜੋ ਦੇ ਪਿੱਛੇ ਕਾਂਗਰਸ ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਇੱਕ ਆਵਾਜ਼ ਪੰਜਾਬ ਦੀ ਇੱਕੋ ਆਵਾਜ਼ ਜਿਹੜੇ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਨਚੋੜ ਕੱਢ ਦਿੰਦੇ ਸੀ ਪੰਜਾਬ ਦਾ। ਤੇ ਪੰਜ ਮਿੰਟ ਦੇ ਗੀਤ ਵਿੱਚ ਤੁਹਾਨੂੰ ਇਨਸਾਨੀਅਤ ਦਾ ਨਚੋੜ ਕੱਢ ਦਿੰਦਾ ਸੀ। ਜਿਹੜਾ ਪੰਜ ਮਿੰਟ ਦੇ ਗੀਤ ਵਿੱਚ ਗੁਰੂਆਂ ਦਾ ਪੀਰਾਂ ਦਾ ਪਗੰਬਰਾਂ ਦਾ ਮੈਸੇਜ ਤੁਹਾਡੇ ਤੱਕ ਪਹੁੰਚਦਾ ਸੀ। ਕਿੰਨਿਆਂ ਵਿੱਚ لیاقت ਹੁੰਦੀ ਹੈ? ਔਰ ਇਹਨਾਂ ਨੇ ਕੱਲ ਬਿਆਨ ਦਿੱਤਾ ਉਹਨਾਂ ਨੇ ਕਿ ਸਾਡਾ ਮੁੰਡੇ ਦਾ 2 ਸਾਲ ਹੋ ਗਏ ਕੋਈ ਸੁਣਵਾਈ ਨਹੀਂ ਹੈ। ਆਹ ਮੁੰਡਾ ਜਿਵੇਂ ਆਉਂਦੇ ਕਰ ਦੂਸਰਾ ਪੱਜੇ ਗਿਆ ਉਹਦੇ ਪਰਾਂ ਕਰਕੇ ਤੁਸੀਂ ਕਿੱਦਾਂ ਜਵਾ ਲਿਆ ਵਾ? ਇਹ ਕਿਸਰਾ ਤੁਸੀਂ ਪੈਦਾ ਹੋ ਗਿਆ? ਇਹਦਾ ਫੇਰਵਾ ਦਿੱਤਾ ਜਾਵੇ। ਤੇ ਕਿਉਂ ਗੈਰਕਾਨੂੰਨੀ ਹੈ ਕਿ ਗੈਰਕਾਨੂੰਨੀ ਹੈ ਜਦੋਂ ਲੋਕਾਂ ਨੇ ਜੁੱਤੀਆਂ ਮਾਰੀਆਂ ਚੰਗਿਆ ਕਹਿੰਦੇ ਸੀ ਚਿੱਠੀ ਭਾਜੀਪੀ ਦੀ ਦਿੱਲੀੋਂ ਆਈ ਸੀ ਵੀ ਭਾਈਆ ਇਦਾਂ ਦੀਆਂ 50 ਚਿੱਠੀਆਂ ਆਉਣੀਆਂ ਨੇ ਤੁਸੀਂ ਸਰਕਾਰ ਹੋ ਤੁਸੀਂ ਮੁੱਖ ਮੰਤਰੀ ਹੋ ਤੁਸੀਂ ਜਾਣ ਬੁੱਝ ਕੇ ਉਸੇ ਵੱਲੋਂ ਚਿੱਠੀ 1 ਘੰਟੇ ਚ ਸਿਵਲ ਸਜਨ ਬਠਿੰਡਾ ਦੇ ਕੋਲ ਭੇਜ ਕੇ ਕਹਾ ਕੇ ਦਿੱਤੇ ਕੀ ਖਾਤ ਕਰ ਇੰਨੀ ਬਦਲਾਖੂਰੀ ਯਾਰ ਇੱਕ ਇੱਕ 10 ਦਿਨ ਦੇ ਬੱਚੇ ਦੇ ਨਾਲ ਬਦਲਾਖੂਰੀ ਨਹੀਂ ਤੁਸੀਂ ਛੱਡ ਦੇ ਯਾਰ 10 ਦਿਨ ਤੇ ਬੱਚੇ ਦੇ ਨਾਲ ਯਾਰ ਤੁਸੀਂ ਆਮ ਜਨਤਾ ਨਾਲ ਕੀ ਵਿਵਹਾਰ ਕਰੋਗੇ ਗੱਲਾਂ ਬਹੁਤ ਕਹਿਣ ਨੂੰ ਬਾਕੀ ਆਪਾਂ ਗੱਲਾਂ ਪਿੰਡਾਂ ਦੇ ਵਿੱਚ ਜਾਵਾਂਗੇ ਕੋਸ਼ਿਸ਼ ਕਰੂਗਾ ਕਿ ਹਰ ਪਿੰਡ ਹਰ ਪਿੰਡ ਤਾਂ ਸ਼ਾਇਦ ਦੇਖੋ ਮੇਰੇ ਵੀਰੋ ਪੈਣੋ ਬਜ਼ੁਰਗੋ ਨਹੀਂ ਪਹੁੰਚ ਹੋਣਾ ਪਰ ਮੈਂ ਯਤਨ ਕਰੂਗਾ ਕਿ ਪ੍ਰਮੁੱਖ ਤੜੇ ਮੇਨ ਮੇਨ ਪਿੰਡ ਔਰ ਖਾਸ ਤੌਰ ਤੇ ਘੱਗਰ ਤੋਂ ਪਾਰ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਪਿੰਡਾਂ ਮੈਨੂੰ ਮਿਲੇ ਹੋਣੇ ਸਾਡੇ ਪਾਉ ਪਾਉ ਸਾਹਿਬ ਜੀ ਜਿਹੜੇ ਪਟਕ ਤੇ ਲੋਹਰੀਆਂ ਦੇ ਪਿੰਡ ਨੇ ਲੋਹਰੀਏ ਬੜੇ ਜੋਧੇ ਬੰਦੇ ਨੇ ਮੈਂ ਤੁਹਾਨੂੰ ਦੱਸ ਦਿੰਨਾ ਜਿੱਦਾਂ ਲੋਹੇ ਵਗ ਜਾਣਗੇ ਐ ਕਰਕੇ ਇੱਕ ਵਾਰ ਇਹਨਾਂ ਦੀ ਵਾਸਤੇ ਵੀ ਤਾੜੀ ਮਾਰੋ ਘੌਰੀਆਂ ਦੀ ਪਾਉਆਂ ਦੀ ਚੌਧਰੀ ਸਾਡੇ ਜਿਹੜੇ ਕਿ ਹਰਿਆਣਾ ਦੇ ਨਾਲ ਬੈਠੇ ਪਿੰਡਾਂ ਚੱਗਰ ਤੋਂ ਬਾਅਦ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ ਦੇਖਿਓ तकरीबन ਪਿੰਡ ਸਾਰੇ ਮੈਂ ਗਿਆ ਹਾਂ ਉੱਥੋਂ ਨਾਲ ਪਿੰਡਾਂ ਦੇ ਵਿੱਚ ਬਹੁਤ ਅੱਛੇ ਬੰਦੇ ਨੇ ਬੜੇ ਇਮਾਨਦਾਰ ਜਿਹੇ ਨੇ ਕੋਈ ਅੈਬ ਨਹੀਂ ਕੋਈ ਰੋਲਾ ਨਹੀਂ ਕੁਛ ਨਹੀਂ ਪੰਜਾਬ ਵਾਂਗੂੰ ਨਿਕਾ ਜੋ ਸਾਡੇ ਇਸ ਵਕਤ ਨਸ਼ੇ ਪਰ ਬੱਲੇ ਆਤਮਿਕਤਾ ਹੋ ਰਹੀਆਂ ਕਿਸਾਨਾਂ ਦੀਆਂ ਆ ਕਦੇ ਤੁਹਾਡੇ ਡੀਐਸਐਮ ਦੇ ਦਫ਼ਤਰ ਦੇ ਬਾਹਰ ਇੱਕ ਕਿਸਾਨ ਦੀ ਲਾਸ਼ ਪਈ ਹੋਈ 12 ਦਿਨ ਹੋ ਗਏ ਨੇ ਇਹ 70 ਸਾਲਾਂ ਚ ਸੀਨੇ ਕਦੇ ਹੋਣਾ ਦਿੱਤਾ ਭਗਵੰਤ ਸੁਣ 70 ਸਾਲਾਂ ਚ ਅਸੀਂ ਵਾਕਿਆ ਨਹੀਂ ਹੁੰਦਾਂ ਤੁਸੀਂ ਕੀਤਾ 17 ਸਾਲਾਂ ਚ ਕਿ লাশ ਪਈ ਹੈ ਕਿਸਾਨ ਦੀ ਜੋ ਆਪਣੇ ਹਕੂਕ ਮੰਗਣ ਗਿਆ ਤੇ ਤੁਸੀਂ ਉਹਨਾਂ ਨੂੰ ਇਨਸਾਫ ਨਹੀਂ ਦੇਇਆ ਕਿ ਚੋਣ ਜਾਬਤਾ ਲੱਗਿਆ ਚੋਣ ਜਾਬਤਾ ਝੂਠ ਬੋਲਦੇ ਕੋਈ ਚੋਣ ਜਾਬਤਾ ਨਹੀਂ ਹੁੰਦਾ লাশ ਵਾਸਤੇ ਕੋਈ ਚੋਣ ਜਾਬਤਾ ਨਹੀਂ ਹੁੰਦਾ ਕਿਸੇ ਗਵਰਨਮੈਂਟ ਨੇ ਕੱਲ ਨੂੰ ਫੌਜੀ ਮਰ ਗਿਆ ਅਗਨੀਵੀਰ ਵਾਲਾ ਮੈਂ ਗਿਆ ਉਹਦੇ ਘਰ ਮਹਿਤੇ ਪਿੰਡ ਵਿੱਚ ਭਦੌੜ ਚ ਉਸ ਨੂੰ ਕੀ ਮੁਆਵਜ਼ਾ ਨਹੀਂ ਦਿੱਤਾ ਜਾਵੇਗਾ ਚੋਣ ਜਾਬਤਾ ਲੱਗਿਆ ਹੋਇਆ ਇਸ ਕਰਕੇ ਕੇਸ ਝੂਠਿਆਂ ਦੀ ਔਰ ਦੋਗਲੇ ਬੰਦਿਆਂ ਦੀ ਜਿਨ੍ਹਾਂ ਨੂੰ ਪੰਜਾਬ ਨਾਲ ਕੋਈ ਸਰੋਕਾਰ ਨਹੀਂ ਸੀ ਇੱਕ ਬੰਦਾ ਬੋਲਦਾ ਸਿਰਫ ਪੰਜਾਬ ਦੇ ਹਿੱਤ ਵਿੱਚ ਉਹ ਹੈਗਾ ਵਾ ਤੂਮਰ ਵਿਜੇ ਪ੍ਰਤਾਪ ਸਿੰਘ ਐ ਐਮ ਐਲ ਏ ਅੰਮ੍ਰਿਤਸਰ ਕੰਨਵੇਂ ਬੰਦੂਆ ਮਜ਼ਦੂਰ ਰੱਖਿਆ ਜਿਹੜਾ ਪੱਠੇ ਦੇ ਬੈਠੇ ਬਧੇਰ ਨਹੀਂ ਹੁੰਦੇ ਜਿਹੜੇ ਕਰੀ ਜਾਂਦੇ ਕੰਮ ਐਵੇਂ ਕਰਕੇ ਸਿਰਫ ਉਹਦਾਂ ਬੋਲੇ ਜਿਦਨ ਕੇਜਰੀਵਾਲ ਚੱਕਿਆਗਾ ਪੱਜੇਗੇ ਸਾਰੇ ਦਿੱਲੀ ਦਾ ਸੜਕਾਂ ਤੇ ਲਿਟਦੇ ਆਏ ਖਰਜੋਰ ਬੈਸ ਇਹਨਾਂ ਦਾ ਮਨਿਸਟਰ ਆ ਉਹ ਐਡਾ ਭਾਰਾ ਹੋ ਗਿਆ ਉਹਨੂੰ ਚਾਰ ਬੰਦੇ ਚੱਕਣ ਚਾਰ ਨਾਲ ਚੱਕਿਆ ਜਾਵੇ ਮੈਂ ਕਹੇ ਤੇ ਲਈ ਜੀ ਸੀ ਪੀ ਲੈ ਕੇ ਆਉ ਇਤਾਂ ਦੇ ਬੰਦੇ ਨੇ ਕਦੀ ਬੋਲੇ ਨਹੀਂ ਸਿਰਫ ਕੇਚਰੀ ਵਾਲਾ ਸੇ ਬੋਲੇ ਸੋਸਮਾ ਬਹੁਤ ਜ਼ਿਆਦਾ ਤੁਹਾਡਾ ਲੈ ਲਿਆ ਮੈਂ ਤੁਹਾਡਾ ਬੜਾ ਮਸ਼ਕੂਰ ਹਾਂ ਮੈਂ ਤੁਹਾਡੇ ਚਿਹਰਿਆਂ ਤੋਂ ਦੱਸ ਸਕਦਾ ਵਾਂ ਕਿ ਤੁਸੀਂ ਬਹੁਤ ਦਤਕੇ ਲੜਾਈ ਲੜਨੀ ਹੈ ਚਲੋ ਜੇ ਥਾਰਦਾ ਉਸ ਵਾਇਕਰੂ ਦੇ ਹੱਥਾਂ ਆਪਾਂ ਨੂੰ ਕੋਈ ਈ ਮੈਂ ਮੈਨੂੰ ਡਰ ਨਹੀਂ ਆਇਆ ਛੇ ਕਹਦਾ ਸਿਰਫ ਦੱਸਣਾ ਭਗਵੰਤ ਨੂੰ ਕਿ ਜੇ ਤਸ਼ੱਦਦ ਕਰੇਗਾ ਜੇ ਪੰਜਾਬ ਦੇ ਲੋਕਾਂ ਦੇ ਉੱਤੇ ਕੁੱਟਮਾਰ ਕਰੇਗਾ ਧਰਨੇ ਮਾਰਨੇ ਪੈਣਗੇ ਚੁੰਨੀਆਂ ਲਾਏਗਾ ਡਾਂਗਾ ਮਾਰੇਗਾ ਇੱਦਾਂ ਹੀ ਖੜਾਂਗੇ ਅਸੀਂ ਪੰਜਾਬ ਦੇ ਬਹੁਤ ਲੋਕ ਤੇਰੇ ਸਾਹਮਣੇ ਆਣ ਕੇ ਖੜਾਂਗੇ ਦਾਖਾ ਤੱਕ ਪਾਟੇ ਪਸਾਦ ਕਰਨ ਆਇਆ ਮੈਂ ਔਰ ਮੈਂ ਇੱਕ ਵਾਰ ਫਿਰ ਮੈਡਮ ਦਾ ਔਰ ਆਪਣੇ ਛੋਟੇ ਵੀਰ ਇਹਨੂੰ ਮੈਂ ਜਿਹੜਾ ਸਾਡਾ ਕਿਸਾਨਾਂ ਦਾ ਆਲ ਇੰਡਾ ਕਿਸਾਨ ਕਾਂਗਰਸ ਐ ਸਭ ਤੋਂ ਵੱਡੀ ਬਾਡੀ ਐ ਉਹਦੇ ਸੈਸ਼ਨਲ ਪੱਤਰ ਦਾ ਇਹਨੂੰ ਮੈਂ ਕੋਆਰਡੀਨੇਟਰ ਭਾਪ ਕੇ ਜਨਮ ਸ਼ਕਤਰ ਬਣਾਇਆ ਇੱਕ ਵਾਰ ਇਹਦੇ ਤੇ ਭਰੋਸਾ ਕਰਕੇ ਦੇਖੋ ਤੁਸੀਂ ਇਥੇ ਹੋਰ ਮਤਵੰਤੇ ਸਾਡੇ ਛੋਟਾ ਵੀਰ ਜਸਵਿੰਦਰ ਕਮਾਨ ਸੁਨਾਮ ਤੋਂ ਔਰ ਸੱਤਾ ਜੀ ਸਾਡੇ ਬੀਬੀ ਪਾਲੀਆਂ ਸੁਤਨਾਮ ਸੱਤਾ ਜੀ ਬੀਬੀ ਪਾਲੀਆਂ ਔਰ ਐਮ ਐਲ ਏ ਸਾਡਾ ਨਾਰਾ ਚੱਲ ਰਿਹਾ ਗੁਰਚਰਨ ਸਿੰਘ ਜੀ ਮੈਂ ਜਾਣਨਾ ਚਾਹੁੰਦਾ ਨਾ ਮੇਰੇ ਪਿਤਾ ਜੀ ਨੇ ਕੰਮ ਕੀਤਾ ਇਹਨਾਂ ਦੇ ਸਰਦਾਰ ਸੁਖਜਿੰਦਰ ਸਿੰਘ ਵਿਦਿਆ ਮੰਤਰੀ ਸੀਗੇ ਪੰਜਾਬ ਦੇ ਉਹਨਾਂ ਦੇ ਨਾਲ ਐਮਐਲਏ ਰਹੇ ਨੇ ਉੱਥੇ ਉਹਨਾਂ ਦੇ ਨਾਲ ਕੰਮ ਕੀਤਾ ਤੋਂ ਮੈਂ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹੀ ਉਮੀਦ ਕਰਦਾ ਕਿ ਪਹਿਲੀ ਤਾਰੀਖ ਨੂੰ ਚੋਣ ਨਿਸ਼ਾਨ ਮੇਰੇ ਵੀਰੋ ਭੈਣੋ ਤੇ ਬਜ਼ੁਰਗੋ ਹੱਥ ਪੰਜੇ ਦਾ ਹੈ ਉਹਦੇ ਤੇ ਬਟਨ ਦਬਾਓਗੇ ਸਮਝ ਲਓ ਕਿ ਚੀਕਾਂ ਚੀਕਾਂ ਨਿਕਲਣਗੀਆਂ ਚੀਕਾਂ ਚੀਕਾਂ ਨਿਕਲਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਧੰਨਵਾਦ